ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਅੱਜ ਖੜੇ ਆ ਜੀ ਆਪਾਂ 200 ਫੁੱਟੀ ਰੋਡ ਤੇ ਲੁਧਿਆਣੇ, ਤੇ ਇੱਥੇ ਇੱਕ ਦਿਨ ਅਸੀਂ ਆਏ ਸੀ ਇੱਧਰ ਭੈਣ ਜੀ ਹੁਣਾਂ ਦੇ ਕੋਲ। ਇਹ ਲੱਗਦੇ ਅੱਜ ਭਾਂਡੇ ਵਾਹਵਾ ਟੁੱਟਣ ਡਿੱਗਣ ਡਏ ਨੇ। ਤੇ ਇੱਥੇ ਭੈਣ ਜੀ ਹੁਣਾਂ ਕੋਲ ਅਸੀਂ ਪੀ ਕੇ ਗਏ ਸੀ ਚਾਹ, ਤੇ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਵੀ ਇਸੇ ਇਹਨਾਂ ਦਾ ਇੱਕ ਜਿਹੜਾ ਫੁੱਲ ਮੈਨਿਊ ਦਾ ਵੀਡੀਓ ਜਿਹੜਾ ਉਹ ਕਰਾਂਗੇ। ਤੇ ਅੱਜ ਅਸੀਂ ਫਾਈਨਲੀ ਇਸੇ ਫੁੱਲ ਮੈਨਿਊ ਦੇ ਵਿੱਚ ਆ ਚੁੱਕੇ ਹਾਂ ਵੀਡੀਓ ਕਰਨ ਲਈ। ਤੇ ਇਹਨਾਂ ਦਾ ਹੈਗਾ ਆ ਜੀ ਚੁੱਲ੍ਹਾ ਚੌਂਕਾ ਬਾਏ ਜਸਪ੍ਰੀਤ ਕੌਰ ਦੇ ਨਾਮ ਦੀ, ਠੀਕ ਹੈ ਜੀ।
ਚੁੱਲ੍ਹਾ ਚੌਂਕਾ ਬਾਈ ਜਸਪ੍ਰੀਤ।
ਤੇ ਇਧਰ ਉਹਨਾਂ ਦੇ ਮਾਤਾ ਜੀ ਜਿਹੜੇ ਆ ਉਹ ਲੱਗੇ ਹੋਏ ਆ ਆਪਣੀ ਡਿਊਟੀ ਤੇ ਰੋਟੀਆਂ ਬਣਾਉਣ ਵਾਸਤੇ, ਤੇ ਇਧਰ ਭੈਣ ਜੀ ਹੈਗੇ ਆ ਸਰਵ ਕਰ ਰਹੇ ਨੇ ਆਪਣਾ ਖਾਣਾ ਸਾਰਾ। ਤੇ ਗੱਲਬਾਤ ਪਹਿਲਾਂ ਤਾਂ ਸ਼ੁਰੂਆਤ ਕਰਦੇ ਆ ਸੁਖੀ ਭਾਈ ਤੋਂ। ਸੁਖੀ ਭਾਜੀ, ਕੀ ਹਾਲ ਚਾਲ?
ਹਾਂਜੀ, ਬਹੁਤ ਵਧੀਆ।
ਠੀਕ ਠਾਕ ਹੋ?
ਬਿਲਕੁਲ ਜੀ, ਆਲਵੇਜ਼ ਗੁੱਡ।
ਕਾਫੀ ਲੰਮੇ ਵਲੌਗਸ ਤੋਂ ਬਾਅਦ ਆਏ ਹੋ ਤੁਸੀਂ, ਹੈਂ?
ਹਾਂਜੀ ਹਾਂਜੀ, ਕਾਫੀ ਟਾਈਮ ਬਾਅਦ ਆਇਆ, ਪਰ ਮੈਂ ਦੇਖ ਲਿਆ ਸੀ ਤੁਸੀਂ ਚਾਹ ਇਕੱਲੇ ਇਕੱਲੇ ਤੋਂ ਪੀ ਕੇ ਚਲੇ ਗਏ, ਤੇ ਹੁਣ ਮੈਨੂੰ ਨਾਲ ਲੈ ਕੇ ਆਏ।
ਤੇ <laughs> ਨਹੀਂ, ਅੱਜ ਫਿਰ ਮੈਂ ਤੁਹਾਨੂੰ ਸੋਚਿਆ, ਮੈਂ ਕਿਹਾ ਉਦੋਂ ਨਹੀਂ ਚਾਹ, ਮੈਂ ਤਾਂ ਰਜਤ ਭਾਜੀ ਸੀਗੇ, ਅੱਜ ਮੈਂ ਕਿਹਾ ਖਾਣਾ ਤੁਹਾਡੇ ਨਾਲ ਟੇਸਟ ਕਰਦੇ ਆ, ਹਨਾ, ਕੋਈ ਖਾਣੇ ਦਾ ਅਲੱਗ ਸਵਾਦ ਜਿਹੜਾ ਆਇਆ ਉਹ ਤੁਹਾਡੇ ਨਾਲ ਵਧੀਆ ਤਰੀਕੇ ਨਾਲ ਬਣਦਾ।
ਬਿਲਕੁਲ। ਹੁਣ ਦੇਖਦੇ ਆ ਜਸਪ੍ਰੀਤ ਚੁੱਲ੍ਹਾ ਚੌਂਕਾ ਵਾਲੀ ਹੁਣ ਸਾਨੂੰ ਕੀ ਖਿਲਾਉਂਦੇ ਆ। ਇੱਥੇ ਤਾਂ ਬਹੁਤ ਪੂਰਾ ਮਾਹੌਲ ਘਰ ਦਾ ਬਣਿਆ, ਜਿਵੇਂ ਪਿੰਡਾਂ ਦੇ ਵਿੱਚ ਇੱਕ ਬੇਬੇ ਲੱਗੀ ਹੁੰਦੀ ਆ ਹਨਾ ਵੇਲਣ ਲਈ, ਫੁਲਕੇ ਬਣਦੇ ਪਏ ਨੇ ਤੇ ਬਹੁਤ ਵਧੀਆ, ਸਭ ਕੁਝ ਵਧੀਆ ਚੱਲ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂ
ਆਪਾਂ ਦੇਖਦੇ ਆ ਬਣਾਉਂਦੇ ਕੀ ਨੇ।
ਯਾ ਬਿਲਕੁਲ ਬਿਲਕੁਲ। ਜਿੱਦਾਂ ਉਹ ਦੇਖੋ ਪਿੱਛੇ ਬੀਬੀ ਪ੍ਰਸ਼ਾਦੇ ਬਣਾਈ ਜਾ ਰਹੇ ਨੇ, ਸਾਰਾ ਕੁਝ ਕਰੀ ਜਾ ਰਹੇ ਨੇ।
ਬਿਲਕੁਲ ਬਿਲਕੁਲ, ਚੱਲ ਰਿਹਾ ਕੰਮ।
ਇਸ ਕਰਕੇ ਹੁਣ ਆਪਾਂ ਚੱਲਦੇ ਹਾਂ ਇੱਧਰ ਭੈਣ ਜੀ ਹੁਣਾਂ ਕੋਲ, ਤੇ ਭੈਣ ਜੀ ਹੁਣਾਂ ਅੱਜ ਜਾਣੀ ਅੱਜ ਮੈਨਿਊ ਕੀ ਖਾਸ ਬਣਾ ਕੇ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੋ?
ਲਓ ਜੀ, ਅਸੀਂ ਆਪਣਾ ਵਾਅਦਾ ਪੂਰਾ ਕਰਨ ਲੱਗ ਗਏ ਹਾਂ ਜੀ। ਉਦੋਂ ਚਾਹ ਪੀ ਕੇ ਸੀ, ਅੱਜ ਮੈਂ ਕਿਹਾ ਤੁਹਾਡਾ ਫੁੱਲ ਮੈਨਿਊ ਦਾ ਅੱਜ ਵੀਡੀਓ ਬਣਾਉਣਾ।
Thank you,
ਤੇ ਭੈਣ ਜੀ, ਆਪਾਂ ਪਹਿਲਾਂ ਚੱਲੀਏ ਮੈਨਿਊ ਵਾਲੇ ਪਾਸੇ ਵੀ ਕੀ ਕੀ ਹੈਗਾ ਅੱਜ, ਤੇ ਕੀ ਕੀ ਅੱਜ ਰੱਖਿਆ ਭੈਣ ਜੀ ਤੁਸੀਂ ਅੱਜ ਸਭ ਤੋਂ ਪਹਿਲਾਂ?
thank you, thank you. ਹਾਂਜੀ ਹਾਂਜੀ, ਆ ਜਾਓ ਆ ਜਾਓ ਆ ਜਾਓ ਜੀ। ਆਪਣੇ ਕੋਲ ਰਾਜਮਾ ਚਾਵਲ ਤੇ ਭਰਵੇਂ ਕਰੇਲੇ, ਪਨੀਰ ਭੁਰਜੀ ਤੇ ਧੋਤੀ ਮੂੰਗੀ ਦੀ ਦਾਲ।
ਅੱਛਾ ਜੀ, ਓਹੋ, ਭਰਮੇ ਕਰੇਲੇ ਵੀ ਆ, ਵਾਹ। ਲੈ ਵੀ ਅੱਜ ਆਪਾਂ ਇੱਕ ਡਿਮਾਂਡਾਂ ਰੱਖਦੇ ਨਾ ਵੀ ਭਰਵੇਂ ਕਰੇਲੇ ਚਾਹੀਦੇ ਮਾਰਕੀਟ 'ਚ, ਲਓ ਭੈਣ ਜੀ ਨੇ ਵੀ ਰੱਖ ਲਿਆ। ਭੈਣ ਜੀ ਦਿਖਾਓ ਯਾਰ, ਪਹਿਲਾਂ ਤਾਂ ਤੁਸੀਂ ਇਕੱਲੇ ਇਕੱਲੇ ਮੈਨੂੰ ਦਿਖਾਓ, ਇਹ ਬਾਅਦ 'ਚ, ਇਹ ਬਾਅਦ 'ਚ।
ਇਹ ਬਾਅਦ ਚੋਂ। ਅੱਛਾ ਅੱਛਾ, ਹਲੋ, ਧੋਤੀ ਮੂੰਗੀ ਦਾਲ।
ਸਭ ਤੋਂ ਪਹਿਲਾਂ ਸਿੰਪਲ ਚੀਜ਼। ਓਕੇ ਜੀ, ਇਹ ਮੂੰਗੀ ਦੀ ਦਾਲ ਆ ਗਈ ਪੀਲੀ ਵਾਲੀ,
ਹਾਂਜੀ, ਇੱਕ ਇਹ ਆਪਣੇ ਰਾਜਮਾ ਹੋ ਗਏ, ਉਹ ਦਿਖਾ ਵੀ ਦਿੰਦੀ ਹਾਂ ਮੈਂ।
ਇਹ ਰਾਜਮਾ ਆ ਗਿਆ। ਵਾਹ ਜੀ ਵਾਹ, ਕੀ ਬਾਤ ਹੈ,
ਠੀਕ ਹੈ ਜੀ।
ਬਹੁਤ ਵਧੀਆ।
ਇਹ ਆਪਣੀ ਪਨੀਰ ਭੁਰਜੀ।
ਓਹੋ, ਕੀ ਬਾਤ ਹੈ।
ਲਓ ਜੀ, ਵਾਹ ਜੀ ਵਾਹ।
ਲਓ ਜੀ, ਅੱਜ ਵਾਹਵਾ ਕੁਛ ਰੱਖਿਆ ਥਾਲੀ ਦੇ ਵਿੱਚ ਭੈਣ ਜੀ।
ਨਹੀਂ, ਆਪਣੀ ਚਾਰ ਪੰਜ ਆਈਟਮਾਂ ਡੇਲੀ ਹੁੰਦੀਆਂ ਹੀ ਨੇ।
ਇਹ ਚਾਰ ਪੰਜ ਆਈਟਮ ਹੁੰਦੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਤੇ ਇਹ ਤੁਹਾਡੇ ਚਾਵਲ, ਇਹ ਕੀ ਪਾਇਆ ਉੱਪਰ?
ਚਾਵਲ
ਜੀਰਾ ਰਾਈਸ ਪਾਏ ਹੋਏ ਆ, ਜੀਰੇ ਵਾਲੇ ਆ ਨਾ?
ਨਹੀਂ ਨਹੀਂ, ਜੀਰੇ ਵਾਲੇ ਹੀ ਆ, ਸਿਰਫ ਜੀਰੇ ਵਾਲੇ। ਹਾਂਜੀ, ਰਾਜਮਾ ਦੇ ਨਾਲ ਜੀਰੇ ਵਾਲੇ।
ਓਕੇ, ਬਹੁਤ ਵਧੀਆ। ਅੱਛਾ, ਤੇ ਆਹ ਕੜੀ ਹੈ ਨਹੀਂ?
ਨਹੀਂ, ਇੱਕ ਚੀਜ਼ ਹੀ ਹੁੰਦੀ ਹੈ ਸਾਡੇ ਕੋਲ, ਜਾਂ ਕੜੀ ਹੋਏਗੀ।
ਅੱਛਾ, ਜਾਂ ਤੁਹਾਡੇ ਕੋਲ ਰਾਜਮਾ ਹੋਣੇ ਆ ਤੇ ਜਾਂ ਤੁਹਾਡੇ ਕੋਲ ਕੜੀ ਹੋਏਗੀ।
ਹਾਂਜੀ ਹਾਂਜੀ।
ਓਕੇ, ਬਹੁਤ ਵਧੀਆ, ਠੀਕ ਹੈ ਜੀ।
ਤੇ ਆਹ ਆਪਣੇ ਕਰੇਲੇ।
ਓਏ ਹੋਏ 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 ਹੋਏ, ਕੀ ਬਾਤ ਹੈ,
ਰਾਜਮਾ ਕਰੇਲੇ, ਭਰਵੇਂ ਕਰੇਲੇ।
ਹਾਂ, ਭਰਵੇਂ ਕਰੇਲੇ।
ਖੁਸ਼ਬੂ ਕਿੰਨੀ ਸੋਹਣੀ ਆ ਰਹੀ ਹੈ।
ਹਾਂ,
ਓਏ ਹੋਏ ਹੋਏ ਹੋਏ, ਸਵਾਦ ਆ ਗਿਆ। ਤੇ ਭੈਣ ਜੀ, ਇਹਦੇ ਨਾਲ ਫਿਰ ਭਰਵੇਂ ਕਰੇਲੇ ਨਾਲ ਹੁਣ ਆ ਜਾਓ ਰੋਟੀ ਵਾਲੇ ਪਾਸੇ, ਕੀ ਕੀ ਉਹ ਰੋਟੀਆਂ 'ਚ ਕੀ ਕੀ ਹੁੰਦਾ ਹੈ?
ਰੋਟੀਆਂ ਵਿੱਚ ਪਰਾਂਠੇ ਹੁੰਦੇ ਆ, ਜਿਵੇਂ ਅੱਜ ਸਾਡੇ ਕੋਲ ਆਲੂ ਪਿਆਜ਼ ਦਾ ਮਿਕਸ ਪਰਾਂਠਾ ਹੋਊਗਾ ਤੇ ਸਿੰਪਲ ਪਲੇਨ ਪਰਾਂਠੇ ਵੀ ਡਿਮਾਂਡ ਕਰਦੇ ਆ, ਚੌਰਸ ਵਾਲੇ।
ਅੱਛਾ ਜੀ। ਅੱਛਾ ਜੀ। ਜੀ। ਚੌਰਸ ਵਾਲੇ।
ਤੇ ਰੋਟੀ।
ਓਕੇ, ਅਸਲ ਸਾਡੇ ਲਈ ਤਾਂ ਤੁਸੀਂ ਨਾ ਇੱਕ ਪਲੇਨ ਪਰਾਂਠਾ ਬਣਾਉਣਾ ਜਿਹਦੇ ਉੱਤੇ ਕਰੇਲਾ ਰੱਖ ਕੇ ਖਾਣਾ, ਕਿਉਂਕਿ ਘਰ ਦੇ ਵਿੱਚ ਅਸੀਂ ਨਾ ਜਦੋਂ ਮੰਮੀ ਬਣਾਉਂਦੀ ਹੁੰਦੀ ਸੀ ਤਾਂ ਕਰੇਲੇ ਹੁੰਦੇ ਤੇ ਅਸੀਂ ਪਰੌਂਠਾ ਨਾਲ ਖਾਂਦੇ ਹੁੰਦੇ ਸੀ ਤੇ ਬੜਾ ਸਵਾਦ ਲੱਗਦਾ ਹੁੰਦਾ ਸੀ।
ਠੀਕ ਹੈ। ਠੀਕ ਹੈ ਜੀ। ਹਾਂਜੀ। <laughs>
ਤੇ ਓਕੇ ਭੈਣ ਜੀ, ਹੁਣ ਮੈਨੂੰ ਇਸ ਤੋਂ ਇਲਾਵਾ ਹੋਰ ਕੀ ਕੀ ਹੁੰਦਾ ਆ?
ਚਟਨੀ ਸਾਡੇ ਘਰ ਦੀ।
ਓਕੇ।
ਠੀਕ ਹੈ। ਅਚਾਰ ਵੀ ਅਸੀਂ ਆਪ ਬਣਾਇਆ ਹੋਇਆ।
ਵਾਹ ਜੀ ਵਾਹ।
ਤੇ ਸਾਡਾ ਮਿਰਚ ਦਾ ਵੈਸੇ ਲੱਗ ਗਿਆ, <laughs> ਅੰਬ ਦਾ ਤੇ ਮਿਰਚ ਦਾ।
ਅੱਛਾ।
ਇਹ ਵੀ ਸਾਡਾ ਮਤਲਬ ਸਾਰੀ ਚੀਜ਼ ਤੁਹਾਨੂੰ ਘਰ ਦੀ ਮਿਲੂਗੀ।
ਓਕੇ।
ਬਟਰ ਵੀ ਘਰ ਦਾ ਬਣਾਇਆ ਹੋਇਆ।
ਅੱਛਾ, ਮੱਖਣ ਵੀ ਘਰ ਦਾ ਹੀ ਆ?
ਹਾਂਜੀ। ਇਹ ਵੀ ਆਪਣੇ ਘਰ ਦਾ ਹੀ ਆ।
ਕਿਆ ਬਾਤ ਹੈ। ਅੱਛਾ, ਮਤਲਬ ਸਾਰੀਆਂ ਚੀਜ਼ਾਂ ਪਿਓਰ ਆਪਣੇ ਕੋਲ ਘਰ ਦੀਆਂ ਰੱਖੀਆਂ ਹੋਈਆਂ ਨੇ।
ਹਾਂਜੀ, ਦੇਸੀ ਘਿਓ ਵੀ।
ਅੱਛਾ, ਮਤਲਬ ਤੁਸੀਂ ਇੱਥੇ ਦੱਸਿਆ ਸੀਗਾ ਵੀ ਇੱਥੇ ਸਿਰਫ ਤੁਸੀਂ ਦੇਸੀ ਘਿਓ ਤੇ ਸਰ੍ਹੋਂ ਦਾ ਤੇਲ ਵਰਤਦੇ ਹੋ।
ਤੇ ਸਰ੍ਹੋਂ ਦਾ ਤੇਲ।
ਸਰ੍ਹੋਂ ਦਾ ਤੇਲ ਸਿਰਫ ਤੜਕੇ ਲਾਉਣ ਲਈ ਤੇ ਦੇਸੀ ਘਿਓ ਦਾ?
ਹਾਂਜੀ। ਦੇਸੀ ਘਿਓ ਫੁਲਕਿਆਂ ਲਈ, ਪਰੌਂਠਿਆਂ ਲਈ, ਵਿੱਚ ਪਾਉਣ ਲਈ।
ਅੱਛਾ, ਮਤਲਬ ਰੋਟੀ ਚੋਪੜਨ ਤੱਕ ਦਾ ਵੀ ਤੁਹਾਡਾ ਜਿਹੜਾ ਦੇਸੀ ਘਿਓ ਦਾ ਹੀ ਆ।
ਹਾਂਜੀ। ਬਿਲਕੁਲ, ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਅੱਛਾ, ਤੇ ਬੇਬੇ ਹੁਣੀ ਫਿਰ ਤੁਹਾਡੀ ਹੈਲਪ ਕਰਾਉਂਦੇ ਨਾਲ ਪ੍ਰਸ਼ਾਦੇ ਪਕਾਉਣ 'ਚ?
ਮੰਮੀ ਹਾਂਜੀ, ਉਹ ਇੱਕਦਮ ਕਸਟਮਰ ਜਦੋਂ ਜ਼ਿਆਦਾ ਆ ਜਾਂਦੇ ਨੇ ਫਿਰ ਮੈਂ ਇਹ ਹੈਲਪਰ ਰੱਖੀ ਹੈ ਨਾਲ, ਮੰਮੀ ਮੇਰੇ ਆ ਜਾਂਦੇ ਨੇ।
ਅੱਛਾ। ਅੱਛਾ। ਅੱਛਾ, ਤੇ ਪੂਰਾ ਜ਼ਬਰਦਸਤ ਗੁਜ਼ਾਰਾ ਚੱਲਦਾ।
ਹੂੰ। ਹੂੰ।
ਓਕੇ। ਤੇ ਅੱਛਾ ਭੈਣ ਜੀ, ਮੈਨੂੰ ਹੁਣ ਇੱਕ ਚੀਜ਼ ਸੀਗੀ, ਅੱਛਾ ਉਦੋਂ ਨਾ ਤੁਸੀਂ ਇੱਕ ਚੀਜ਼ ਸਾਨੂੰ ਦੱਸੀ ਨਹੀਂ ਸੀ, ਅੱਜ ਮੈਂ ਕਿਹਾ ਵੀ ਇੱਕ ਚੀਜ਼ ਪੁੱਛ ਲਈਏ।
ਹਾਂਜੀ।
ਤੁਸੀਂ ਸਾਨੂੰ ਇੱਕ ਗੱਲ ਕਹੀ ਸੀ ਵੀ ਇੱਕ ਮਜਬੂਰੀ ਸੀ ਜਿਹਦੇ ਕਰਕੇ ਮੈਨੂੰ ਇੱਥੇ ਆਉਣਾ ਪਿਆ, ਹਨਾ?
<laughs>
ਤੁਹਾਨੂੰ ਪਤਾ ਕਿ ਵੀਡੀਓ ਥੱਲੇ ਵੀ ਗੱਲ ਕੀਤੀ ਸੀ ਕਿ ਵੀ ਸਾਡੇ ਪੰਜਾਬੀ ਬਹੁਤ ਹਿੰਮਤ ਵਾਲੇ ਨੇ, ਤੇ ਮੈਂ ਚਾਹੁੰਦਾ ਵੀ ਇੱਕ ਉਹ ਚੀਜ਼ ਸਾਹਮਣੇ ਆਵੇ ਵੀ ਜਿਹਦੇ ਨਾਲ ਵੀ ਉਹ ਲੋਕਾਂ ਲਈ ਨਵੀਂ ਇੰਸਪੀਰੇਸ਼ਨ ਬਣੋ ਵੀ ਹਾਂ ਵੀ ਉਹ ਜਿਹੜੇ ਕਈ ਲੋਕ ਬਹੁਤ ਛੋਟੀ ਜਿਹੀ ਹਾਰ ਨੂੰ ਨਾ, ਇੱਕ ਛੋਟੀ ਜਿਹੀ ਪ੍ਰੋਬਲਮ ਨੂੰ ਐਡੀ ਵੱਡੀ ਸਮਝ ਕੇ ਬਹਿ ਜਾਂਦੇ ਆ ਵੀ ਉਹ ਉਹਨੂੰ ਪਾਰ ਨਹੀਂ ਕਰ ਪਾਉਂਦੇ।
ਹੂੰ, ਬਾਹਰ ਨੂੰ ਕੱਢ ਜਾਂਦੇ, ਹਵਾ ਜੀ ਜਾਂਦੇ। ਹੂੰ। ਉਹ ਮੈਂ ਵੈਸੇ ਦੱਸ ਨਹੀਂ ਸਕਦੀ ਹੈਗੀ ਤੁਹਾਨੂੰ, ਕੋਈ ਨਹੀਂ ਬਾਅਦ 'ਚ ਦੱਸ ਦੂੰਗੀ।
ਅੱਛਾ ਜੀ।
ਉਹ ਮੇਰੀ ਛੋਟੀ ਸਿਸਟਰ ਦੀ ਕੋਈ ਪ੍ਰੋਬਲਮ ਸੀ ਉਹਦੇ ਸਹੁਰਿਆਂ ਵੱਲ, ਮਤਲਬ ਤੁਹਾਨੂੰ ਪਤਾ ਹੀ ਹੈ ਕੀ ਕੁਛ ਕਰਦੇ ਆ ਲੋਕੀ। ਉਹ ਬਸ ਉਹਦੀ ਕਰਕੇ ਸੋਚਿਆ ਸੀ ਕਿ ਮੈਂ ਇਹ ਸੈਟਅਪ ਕਰੂੰਗੀ।
ਹੂੰ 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 ਮਤਲਬ ਵੀ ਤੁਸੀਂ ਇੱਕ ਆਪਣੀ ਭੈਣ ਨੂੰ ਡੈਡੀਕੇਟ ਕਰਦੇ ਹੋ ਆਪਣਾ ਚੁੱਲ੍ਹਾ ਚੌਂਕਾ।
ਹੂੰ। ਬਿਲਕੁਲ।
ਕਿਆ ਬਾਤ ਹੈ।
ਸੋਚਿਆ ਉਹਦੇ ਲਈ ਸੀਗਾ, ਪਰ ਹੁਣ ਪਤਾ ਨਹੀਂ ਹੈ ਪਰਮਾਤਮਾ ਨੇ ਮੈਨੂੰ ਹੀ ਇਸੇ ਪਾਸੇ ਲਾਣਾ ਸੀ ਕਿ ਚੱਲ ਤੂੰ ਕਰ।
ਅੱਛਾ, ਨਹੀਂ ਪਰ ਇੱਕ ਗੱਲ ਹੋਰ ਵੀ ਆ, ਤੁਹਾਨੂੰ ਉਹ ਬੇਬੇ ਨੇ ਵੀ ਦੱਸਿਆ ਸੀਗਾ ਵੀ ਇਹ ਕੁੜੀ ਸਾਨੂੰ ਨਹੀਂ ਲੱਗਦਾ ਸੀਗਾ ਵੀ ਕੁੜੀ ਇੱਥੇ ਪਹੁੰਚੂਗੀ, ਕਿਉਂਕਿ ਇੱਕ ਲਾਡਲੀ ਧੀ ਰੱਖੀ ਸੀਗੀ,
ਹੂੰ। ਸਹੀ ਗੱਲ ਆ।
ਹਨਾ? ਤੇ ਕਿਵੇਂ ਅੱਜ ਕਿਵੇਂ ਲੱਗਦਾ ਫਿਰ ਜਦੋਂ ਤੁਹਾਡੇ ਕੋਲ ਆ ਕੇ ਲੋਕ ਖਾ ਪੀ ਕੇ ਜਾਂਦੇ ਆ?
ਬਹੁਤ ਬਹੁਤ ਵਧੀਆ ਲੱਗਦਾ, ਬਹੁਤ ਵਧੀਆ।
ਵਧੀਆ ਲੱਗਦਾ ਨਵੇਂ ਨਵੇਂ ਲੋਕਾਂ ਨਾਲ ਜਦੋਂ ਮਿਲਦੇ ਆ, ਨਵੇਂ ਨਵੇਂ ਫੈਮਲੀਜ਼ ਨਾਲ ਮਿਲਦੇ ਆ।
ਹੂੰ। ਹਾਂਜੀ, ਬਿਲਕੁਲ।
ਹਾਂਜੀ, ਕਿਵੇਂ ਦਾ ਲੋਕ ਰਿਸਪੌਂਸ ਕਿਵੇਂ ਦਾ ਦਿੰਦੇ ਨੇ?
ਬਹੁਤ ਵਧੀਆ ਦਿੰਦੇ ਆ। ਮਤਲਬ ਜਦੋਂ ਮੈਂ ਨਵਾਂ ਸ਼ੁਰੂ ਹੀ ਕੀਤਾ ਸੀਗਾ, ਮੇਰੇ ਕਸਟਮਰ ਆਉਂਦੇ ਸੀ, ਕਹਿੰਦੇ ਸੀ ਤੁਸੀਂ ਬੰਦ ਨਹੀਂ ਕਰਨਾ, ਚਾਹੇ ਕੋਈ ਗਾਹਕ ਆਵੇ ਚਾਹੇ ਨਾ ਆਵੇ, ਲੱਗੇ ਰਹੋ, ਤੁਹਾਡੇ ਕੋਲ ਇੱਕ ਦਿਨ ਬਹੁਤ ਭੀੜ ਹੋ ਜਾਣੀ ਆ।
ਹੂੰ। ਓਕੇ।
ਔਰ ਬਾਬਾ ਜੀ ਦੇ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਰਸ਼ ਪੈਣ ਲੱਗ ਗਿਆ ਆਪਣੇ ਕੋਲੇ।
ਕਿਆ ਬਾਤ ਹੈ। ਅੱਛਾ ਜੀ, ਵਾਹ ਜੀ ਵਾਹ, ਬਹੁਤ ਵਧੀਆ ਭੈਣ ਜੀ, ਬਹੁਤ ਵਧੀਆ।
ਹੂੰ। ਹੂੰ।
ਤੇ ਅੱਛਾ ਭੈਣ ਜੀ, ਰੇਟ ਦੱਸ ਦਈਏ ਆਪਾਂ ਕੀ ਕੀ ਹੈਗਾ ਥੋੜਾ ਜਿਹਾ।
ਆਪਣੀ ਥਾਲੀ ਹੈ ਜਿਹੜੀ, ਉਹਦੇ ਵਿੱਚ ਦੋ ਸਬਜ਼ੀਆਂ ਹੁੰਦੀਆਂ ਨੇ, ਤੁਸੀਂ ਜਿਹੜੀਆਂ ਵੀ ਬਣੀਆਂ ਆਪਣੀ ਚੋਇਸ ਦੀਆਂ ਕੋਈ ਵੀ ਦੋ ਲੈ ਸਕਦੇ ਹੋ।
ਕੋਈ ਵੀ ਲੈ ਸਕਦੇ ਆ। ਓਕੇ।
ਚਾਰ ਫੁਲਕੇ ਤੇ ਆਪਣੇ ਚਟਨੀ ਵਗੈਰਾ ਜੋ ਵੀ ਅਚਾਰ, ਤੇ 100 ਰੁਪਏ ਦੀ ਥਾਲੀ ਆ।
ਓਕੇ, 100 ਰੁਪਏ ਦੀ। ਓਕੇ, ਅੱਛਾ, ਤੇ ਜੇ ਉਹ ਜਿਹੜੇ ਹੁਣ ਤੁਹਾਡੇ ਕਰੇਲੇ ਨੇ, ਕਰੇਲਿਆਂ ਨਾਲ ਉਹ ਰੇਟ ਦੱਸੋ ਨਾਲ ਕੀ ਹੈ?
ਕਰੇਲੇ ਨਾਲ ਥਾਲੀ 'ਚ ਅਸੀਂ 100 ਹੀ ਦਿੰਦੇ ਹਾਂ, ਥਾਲੀ ਵਿੱਚ 100 ਰੁਪਏ ਦੀ।
ਅੱਛਾ, ਮਤਲਬ ਚਾਹੇ ਦੋ ਸਬਜ਼ੀਆਂ ਲੈ ਲਓ, ਕਰੇਲੇ ਕਿੰਨੇ ਹੋਣੇ ਉਹ ਵੀ ਦੱਸ ਦਿਓ ਥਾਲੀ ਦੇ ਵਿੱਚ।
ਕਰੇਲਾ ਇੱਕੋ ਹੀ ਦੇਵਾਂਗੇ, ਵੈਸੇ ਸਾਡੀ ਕੋਈ ਲਿਮਿਟ ਨਹੀਂ ਹੈਗੀ, ਇੱਕ ਵਾਰੀ ਜੋ ਅਸੀਂ ਦੇਤਾ ਦੁਬਾਰਾ ਵੀ ਤੁਸੀਂ ਲੈ ਸਕਦੇ ਹੋ।
ਅੱਛਾ, ਓਕੇ, ਮਤਲਬ ਵੀ
ਉਹਦੇ ਮੈਂ ਚਾਰਜਿਸ ਨਹੀਂ ਲੈਂਦੀ ਦੁਬਾਰਾ ਦੇ।
ਅੱਛਾ, ਮਤਲਬ ਵੀ ਜੇ ਕੱਲ ਮੈਂ ਸਾਨੂੰ ਕਰੇਲੇ ਦੀ ਦੁਬਾਰਾ ਲੋੜ ਪੈਂਦੀ ਆ ਤੇ ਉਹ ਅਸੀਂ ਤੁਹਾਡੇ ਕੋਲੋਂ ਡਿਮਾਂਡ ਕਰ ਸਕਦੇ ਹਾਂ। ਮਤਲਬ ਇਕੱਲੇ ਕਰੇਲੇ ਦੀ ਨਹੀਂ,
ਸਿਰਫ ਇੱਥੇ ਲਈ, ਘਰੇ ਲੈ ਕੇ ਜਾਣੇ ਉਹ ਪੈਕਿੰਗ ਦੇ ਅਲੱਗ ਨੇ।
ਤੇ ਮਤਲਬ ਇਕੱਲੇ ਕਰੇਲੇ ਲਈ ਨਹੀਂ, ਕੋਈ ਵੀ ਚੀਜ਼ ਅਸੀਂ ਦੁਬਾਰਾ ਵਾਪਸ ਲੈ ਸਕਦੇ ਹਾਂ, ਰੀਫਿਲ ਕਰਾ ਸਕਦੇ ਹਾਂ।
ਬਿਲਕੁਲ।
ਮਤਲਬ ਚੌਲਾਂ ਨੂੰ ਛੱਡ ਕੇ, ਰੋਟੀ ਨੂੰ ਛੱਡ ਕੇ, ਹੈਨਾ?
ਹਾਂਜੀ।
ਜੇ ਤੁਹਾਡੇ ਕੋਲ ਰੋਟੀ ਬਚ ਗਈ ਆ, ਉਹਦੇ ਲਈ ਤੁਹਾਨੂੰ ਸਬਜ਼ੀ ਚਾਹੀਦੀ ਆ, ਉਹਦੇ ਲਈ ਤੁਹਾਨੂੰ ਕੋਈ ਚੀਜ਼ ਚਾਹੀਦੀ, ਉਹ ਰੀਫਿਲ ਕਰਾ ਸਕਦੇ ਹਾਂ, ਹੈਨਾ?
ਉਹ ਰੀਫਿਲ ਤੁਸੀਂ ਲੈ ਸਕਦੇ ਹੋ।
ਓਕੇ, ਤੇ ਪਰੌਂਠੇ ਦਾ ਭੈਣ ਜੀ ਕੀ ਰੇਟ ਆ?
ਬਣਾ ਦਈਏ ਕਿ ਖਾਣਾ?
ਤੇ ਪਹਿਲਾਂ ਰੇਟ ਦੱਸੋ ਕੀ ਆ।
ਪਰੌਂਠੇ ਦਾ ਸਿੰਪਲ ਪਰੌਂਠਾ 20 ਰੁਪਏ ਦਾ, ਆਲੂ ਪਰੌਂਠਾ 30 ਰੁਪਏ ਦਾ, ਮਿਕਸ ਪਰੌਂਠਾ ਆਪਣਾ 40 ਰੁਪਏ ਦਾ, ਪਨੀਰ ਪਰੌਂਠਾ 50 ਰੁਪਏ ਦਾ।
30 ਰੁਪਏ ਦਾ। ਅੱਛਾ, ਪਨੀਰ ਪਰਾਂਠਾ 50 ਰੁਪਏ ਦਾ। ਥਾਲੀ ਵਿੱਚ ਚਾਹੇ ਭੁਰਜੀ ਲੈ ਲਓ ਨਾਲ, ਜੋ ਮਰਜ਼ੀ।
ਜੋ ਮਰਜ਼ੀ, ਜੋ ਮਰਜ਼ੀ ਲਓ।
ਕਿਆ ਬਾਤ ਹੈ ਜੀ। ਭੈਣ ਜੀ, ਫਿਰ ਅਸੀਂ ਸਾਡੀ ਫਿਰ ਪਲੇਟ ਥੋੜੀ ਵੱਡੀ ਹੋ ਜਾਣੀ ਅੱਜ, ਹੈ ਨਾ?
ਤੁਹਾਨੂੰ ਸਪੈਸ਼ਲ ਥਾਲੀ ਲਵਾ ਦਾਂਗੇ। ਆਹ ਦੇਖੋ, ਮੈਂ ਵੈਸੇ ਡਿਸਪੋਜ਼ਲ ਰੱਖਦੀ ਆ, ਠੀਕ ਹੈ, ਕਈ ਕਸਟਮਰ ਮੈਨੂੰ ਮੇਰੇ ਕੋਲ ਸਾਰਾ ਕੁਝ ਮੰਗਦੇ ਨੇ, ਫਿਰ ਉਹਨਾਂ ਲਈ ਆਹ ਥਾਲੀ ਆ।
ਕਿਆ ਬਾਤ ਹੈ। ਅੱਛਾ ਜੀ, ਅੱਛਾ, ਓਹੋ, ਵਾਹ ਜੀ ਵਾਹ। ਤੇ ਇਹ ਥਾਲੀ ਭੈਣ ਜੀ ਕਿੰਨੇ ਦੀ ਹੈ ਫਿਰ?
ਫਿਰ ਇਹ 150 ਦੀ।
150 ਰੁਪਏ ਦੀ। ਇਹ 'ਚ ਸਭ ਕੁਛ।
ਸਭ ਕੁਝ ਜੋ ਤੁਹਾਡੀ ਚੋਇਸ ਹੋਊਗੀ ਤੁਸੀਂ ਲੈ ਸਕਦੇ ਹੋ।
ਕਿਆ ਬਾਤ ਹੈ ਭਾਜੀ। ਫਿਰ ਸੁਖੀ ਭਾਜੀ ਵੱਡੀ ਆਵੇ, ਫਿਰ
ਹਾਂਜੀ,
<laughs>
ਵੱਡੀ ਆਣ ਦੋ।
ਵੱਡੀ ਆਈ ਹੈ ਨਾ। ਚਲੋ ਜੀ ਭੈਣ ਜੀ, ਤੇ ਆਪਾਂ ਕਰੀਏ ਪਰੌਂਠੇ ਦੀ ਸ਼ੁਰੂਆਤ।
ਠੀਕ ਹੈ ਜੀ।
ਠੀਕ ਹੈ ਜੀ, ਪਰੌਂਠਾ ਚਾਹੀਦਾ ਸਾਨੂੰ, ਆਪਾਂ ਸਿੰਪਲ ਪਰੌਂਠਾ ਕਿ ਆਲੂ ਵਾਲਾ ਲੈਣਾ ਭਾਜੀ?
ਹਾਂਜੀ, ਓਕੇ। ਰੇਖਾ ਦਾਲ ਗਰਮ ਕਰੀ, ਦਾਲ ਪਾਇਓ।
ਸਿੰਪਲ ਪਰੌਂਠੇ ਦੇ ਨਾਲ ਆਪਣੇ ਕੋਲ ਮਿਲੇ ਜਾਣਾ ਆਪਾਂ ਨੂੰ, ਹਨਾ?
ਕਿਆ ਬਾਤ, ਉਹ ਚੀਜ਼ ਅਲੱਗ ਹੀ ਚੀਜ਼ ਹੋਣੀ ਹੈ।
ਕਰੇਲਾ ਮਿਲੇ ਜਾਣਾ।
ਉਹ ਡੈਡੀ।
ਬਿਲਕੁਲ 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 ਬਿਲਕੁਲ। ਅੱਛਾ ਭੈਣ ਜੀ, ਉਹਦਾ ਰੋਟੀਆਂ ਅਸੀਂ 4 ਰੋਟੀਆਂ ਨਾਲ ਦਿੰਦੇ ਹਾਂ ਤੁਸੀਂ ਥਾਲੀ ਦੇ।
ਹਾਂਜੀ ਹਾਂਜੀ,
ਅੱਛਾ, ਹੁਣ ਅਸੀਂ ਜੇ ਡਿਮਾਂਡ ਕਰ ਰਹੇ ਸਾਨੂੰ ਪਰੌਂਠੇ ਚਾਹੀਦੇ ਨੇ, 2 ਪਰੌਂਠੇ ਇੱਕ ਥਾਲੀ 'ਚ, ਜੇ ਰੋਟੀਆਂ 4 ਤੇ ਪਰੌਂਠੇ 2।
ਦੋ ਪਰਾਂਠੇ ਥਾਲੀ 'ਚ।
ਓਕੇ, ਵਾਹ ਜੀ ਵਾਹ। ਤੇ ਜੇ ਉੱਦਾਂ ਜਿਹੜਾ ਤੁਸੀਂ ਸਿੰਪਲ ਪਰਾਂਠਾ ਲੈਣਾ, ਜਿਹੜਾ ਆਪਣਾ ਪਨੀਰ ਵਾਲਾ ਹੋ ਗਿਆ ਜਾਂ ਆਲੂ ਵਾਲਾ ਹੋ ਗਿਆ, ਉਹ ਲਗਭਗ 30 ਰੁਪਏ 40 ਰੁਪਏ ਇੱਕ ਪਰਾਂਠਾ ਰੇਟ ਹੈ।
ਉਹ ਤੇ ਹਾਂਜੀ, ਇੱਕ ਪਰਾਂਠਾ, ਉਹਦੇ 'ਚ ਆਪਣੇ ਘਰ ਦਾ ਬਟਰ ਆ, ਚਟਨੀ ਆ, ਘਰ ਦਾ ਸਮਾਨ ਸਾਰਾ ਦੇਵਾਂਗੇ।
ਉਹਦੇ ਨਾਲ ਦਹੀਂ ਜਾਂ ਸਬਜ਼ੀ? ਅੱਛਾ ਜੀ, ਅੱਛਾ ਜੀ,
ਦਹੀਂ ਲੈਣੀ ਆ ਜਾਂ ਕੋਈ ਦਾਲ ਲੈਣੀ ਆ, ਉਹ ਤੁਹਾਡੀ ਆਪਣੀ ਚੋਇਸ, ਉਹਦੇ ਐਕਸਟਰਾ ਚਾਰਜਿਸ ਨੇ।
ਅੱਛਾ, ਉਹਦੇ ਐਕਸਟਰਾ ਚਾਰਜਿਸ ਨੇ। ਕਿਆ ਬਾਤ ਹੈ ਭਾਜੀ। ਤੇ ਮਤਲਬ ਦਾਲ ਸਬਜ਼ੀ ਪਾ ਕੇ ਕਿੰਨੇ 'ਚ ਪੈ ਜਾਂਦਾ ਪਰਾਂਠਾ ਇੱਕ? 60 ਕੁ ਰੁਪਏ 'ਚ, 60-70 ਰੁਪਏ ਦੇ ਵਿੱਚ।
60 70, ਹਾਂ,
ਅੱਛਾ, ਵਾਹ ਜੀ ਵਾਹ।
ਕਿਉਂਕਿ ਕਈ ਲੱਸੀ ਵੀ ਪੀਂਦੇ, ਲੱਸੀ ਵੀ ਸਾਡੀ ਆਪਣੇ ਘਰ ਦੀ ਆ, ਹਲੇ ਆ ਰਹੀ ਆ।
ਅੱਛਾ ਜੀ, ਅੱਛਾ ਜੀ, ਉਹ ਬਾਪੂ ਜੀ ਲੈਣ ਗਏ ਹੋਏ ਨੇ। ਕਿੱਥੇ ਕੁ ਰਹਿ ਗਏ ਨੇ ਉਹ?
ਉਹ ਨਾ ਆਪ ਲੱਸੀ ਪੀਣ ਲੱਗ ਗਏ।
ਕਿਆ ਬਾਤ ਹੈ ਜੀ। ਇੱਥੇ ਦੋ ਸਾਡੇ ਪੁਲਿਸ ਮੁਲਾਜ਼ਮ ਸੀਗੀਆਂ, ਲੇਡੀ ਕੁੜੀਆਂ ਸੀਗੀਆਂ, ਉਹ ਵੀ ਲੱਸੀ ਤੋਂ ਵਿਚਾਰੀ ਚਲ ਗਿਆ ਨਾ, ਲੱਸੀ ਨਹੀਂ ਮਿਲੀ।
ਉਹ ਵੀ ਲੱਸੀ ਪੀਣ ਕਰਕੇ ਚਲੇ ਗਏ।
ਆ ਗਈ। ਲਓ ਜੀ, ਇੱਧਰ ਲੱਸੀ ਵੀ ਆ ਚੁੱਕੀ ਆ ਜੀ।
ਆ ਗਈ, ਆ ਗਈ, ਲੱਸੀ ਵੀ ਕੱਢ ਕੇ ਦਿੰਦੇ ਆ,
ਕਿਆ ਬਾਤ ਹੈ। ਹੁਣ ਇਹਨੂੰ ਵੀ ਜੀ ਪਾਓ ਲੱਸੀ ਨੂੰ, ਆਪਾਂ ਲੱਸੀ ਵੀ ਦੇਖੀਏ। ਤੇ ਭੈਣ ਜੀ ਸਾਡਾ ਹੁਣ ਦਵਾ ਦਵ ਲਾ ਦਿਓ ਆਰਡਰ, ਕਿਉਂਕਿ ਅੱਜ ਮੈਂ ਘਰੋਂ ਕੁਛ ਨਹੀਂ ਖਾ ਕੇ ਆਇਆ।
ਲਗਾ ਰਹੀ ਹਾਂ।
ਮੈਂ ਕਿਹਾ ਅੱਜ ਭੈਣ ਜੀ ਹੁਣਾਂ ਦੇ ਜਾ ਕੇ ਆਪਾਂ ਸਰਫ ਖਾਣਾ ਖਾਣਾ ਆ।
ਠੀਕ ਹੈ ਜੀ, ਬਿਲਕੁਲ ਬਿਲਕੁਲ
ਤੇ ਕਿਉਂਕਿ ਪਤਾ ਤੁਹਾਨੂੰ ਦੱਸਿਆ ਨਾ ਉਧਰ ਵੀ ਮੈਨਿਊ ਤੁਹਾਡਾ, ਉਧਰ ਟਰਾਈ ਕਰਨਾ ਤੇ ਫੁੱਲ ਮੈਨਿਊ।
ਠੀਕ ਹੈ ਜੀ।
ਸੁਖੀ ਭਾਜੀ।
ਹਾਂਜੀ ਹਾਂਜੀ
ਸਾਡਾ ਪਰੌਂਠਾ ਵੀ ਜਿਹੜਾ ਆਲੂਆਂ ਦਾ ਹੁੰਦਾ ਨਾ, ਉਹ ਪ੍ਰੋਪਰ ਤਵੇ ਜਿੱਡਾ, ਜਿਹਨੂੰ ਜੰਬੋ,
ਹਾਂਜੀ ਭੈਣ ਜੀ। ਅੱਛਾ, ਵੱਡਾ ਵਾਲਾ। ਤੇ ਜਿਹੜਾ ਛੋਟਾ 4 ਨੁਕਰੇ ਵਾਲਾ ਉਹ ਕਿੰਨਾ ਕੁ ਹੋਣਾ?
ਨਹੀਂ, ਉਹ ਬਹੁਤਾ ਵੱਡਾ ਨਹੀਂ, ਉਹ ਨਾਰਮਲ ਆਪਾਂ ਜਿਹੜਾ ਘਰੇ ਯੂਜ਼ ਕਰਦੇ ਹਾਂ।
ਅੱਛਾ, ਠੀਕ ਆ।
ਹਾਂ, ਉੱਦਾਂ ਜਿਹੜੇ ਆਲੂ ਪਰਾਂਠਾ ਹੋ ਗਿਆ, ਪਨੀਰ ਪਰਾਂਠਾ, ਉਹ ਪ੍ਰੋਪਰ ਵੱਡਾ ਹੁੰਦਾ।
ਅੱਛਾ, ਉਹ ਵੱਡਾ ਹੁੰਦਾ ਆ। ਇੱਕ ਪਰੌਂਠਾ ਵੱਡਾ ਹੋ ਜੇ,
ਦੇਖ ਲੈਂਦੇ।
ਹਨਾ? ਓਕੇ ਭੈਣ ਜੀ, ਹਾਂ, ਇੱਕ ਪਰੌਂਠਾ ਵੱਡਾ ਲਾਓ, ਆਲੂ ਵਾਲਾ ਲਾਇਓ ਭੈਣ ਜੀ।
ਉਹ ਵੀ ਟੇਸਟ ਕਰੋ ਤੁਸੀਂ।
ਪਨੀਰ ਭੁਰਜੀ ਦਾ ਆਪਾਂ ਨਾਲ ਲੈ ਲੈਣੀ ਆ ਤੇ ਸਾਨੂੰ ਆਲੂ ਵਾਲਾ ਪਰਾਂਠਾ ਲਾ ਕੇ ਦਿਓ ਜੀ।
ਲਗਾ ਦਿੰਦੇ ਆ ਰੇਖਾ।
ਤੇ ਭੈਣ ਜੀ, ਅੱਛਾ, ਤੁਸੀਂ ਫੇਮਸ ਹੋਏ ਸੀ ਸਾਗ ਤੋਂ, ਤੇ ਉਹ ਸਾਗ ਦੱਸੋ ਵੀ ਉਹ ਸਾਗ ਕਦੋਂ ਖਾਣ ਨੂੰ ਮਿਲਣਾ ਜਾਂ ਕਦੋਂ ਆਇਆ ਕਰੀਏ ਤੁਹਾਡੇ ਕੋਲ?
ਸਤੰਬਰ ਵਿੱਚ ਸ਼ੁਰੂ ਕਰ ਦੇਣਾ ਆਪਾਂ ਸਾਗ ਮੱਕੀ ਦੀ ਰੋਟੀ ਵੀ।
ਮਤਲਬ ਸਤੰਬਰ ਦੇ ਵਿੱਚ ਸ਼ੁਰੂ ਹੋ ਜਾਣੀ ਆ ਮੱਕੀ ਦੀ ਰੋਟੀ ਤੇ ਸਾਗ ਦੇ ਨਾਲ।
ਹਾਂਜੀ
ਵਾਹ। ਤੇ ਬਾਈ ਜਿੰਨੇ ਵੀ ਦਰਸ਼ਕਾਂ ਨੇ ਸਾਗ ਦੇ ਦੀਵਾਨੇ ਨੇ ਨਾ, ਉਹ ਰੈਡੀ ਹੋ ਜਾਓ, ਬਸ ਮਹੀਨਾ ਰਹਿ ਗਿਆ ਇੱਕ, ਅਗਸਤ ਮਹੀਨਾ 11 ਦਸੰਬਰ ਮਹੀਨੇ ਤੁਹਾਨੂੰ ਸਾਗ ਤੇ ਮੱਕੀ ਦੀ ਰੋਟੀ ਮਿਲਣੀ ਸ਼ੁਰੂ ਹੋ ਜਾਣੀ ਆ।
ਹਾਂਜੀ।
ਤੇ ਭਾਜੀ ਇਹ ਸਰੋਂ ਦਾ ਤੇਲ ਹੈ ਕਿ ਦੂਜਾ ਹੈ?
ਨਹੀਂ, ਦੇਸੀ ਘਿਓ।
ਦੇਸੀ ਘਿਓ ਹੈ ਇਹ, ਵਾਹ। ਮਤਲਬ ਹਰੇਕ ਚੀਜ਼ 'ਚ ਤੁਸੀਂ ਦੇਸੀ ਘਿਓ ਵਰਤਦੇ ਹੋ।
ਦੇਸੀ ਘਿਓ।
ਹਾਂਜੀ
ਸਾਨੂੰ ਲੋਕ ਕਹਿੰਦੇ ਕਿ ਤੁਸੀਂ ਮਹਿੰਗਾ ਰੱਖਦੇ ਹੋ ਜੀ ਸਮਾਨ, ਸਾਨੂੰ ਆਪ ਨੂੰ ਹੀ ਵਾਰਾ ਨਹੀਂ ਜਿਹੜੀ ਚੀਜ਼ ਖਾਂਦੀ, ਅਸੀਂ ਸਸਤੀ ਕਿਵੇਂ ਦੇ ਦਈਏ?
ਭਾਜੀ, ਮਹਿੰਗਾ ਰੱਖਿਆ ਮਤਲਬ।
ਮਤਲਬ ਕਸਟਮਰ ਕਈ ਕਹਿੰਦੇ ਨੇ ਤੁਸੀਂ ਜੀ ਤੁਹਾਡਾ ਮਹਿੰਗਾ ਵਾ, ਤੁਸੀਂ ਮਹਿੰਗਾ ਪਰਾਂਠਾ ਦਿੰਦੇ ਹੋ।
ਅੱਛਾ
ਹੁਣ ਜਦੋਂ ਲਗਾਈ ਦੇਸੀ ਘਿਓ ਰਹੇ, ਅਸੀਂ ਯੂਜ਼ ਤਾਂ ਦੂਸਰਾ ਕੁਝ ਕਰਦੇ ਨਹੀਂ।
ਭਾਜੀ, 30 ਰੁਪਈਏ ਦਾ ਪਰੌਂਠਾ ਵੀ ਮਹਿੰਗਾ ਲੱਗਣ ਡਿਆ।
ਕਈ ਲੋਕਾਂ ਨੂੰ ਲੱਗਦਾ।
ਕਿਆ ਬਾਤ ਹੈ। ਅਸੀਂ 50-50 ਰੁਪਏ ਦਾ ਵੀ ਰਾਤ ਨੂੰ ਪਰੌਂਠਾ ਖਾਧਾ, 60-60 ਰੁਪਏ ਦਾ ਪਰੌਂਠਾ ਵੀ ਖਾਧਾ ਆ, 100-100 ਰੁਪਏ ਦਾ ਪਰੌਂਠਾ ਵੀ ਖਾਧਾ ਆ।
ਸਾਨੂੰ ਲੋਕ ਕਹਿੰਦੇ ਜੀ ਮਹਿੰਗਾ ਆ।
ਅੱਛਾ
ਉਹ ਪਤਾ ਕੀ ਆ, ਦੁਕਾਨਾਂ ਵਿੱਚ ਲੋਕ ਖਾ ਲੈਂਦੇ ਆ, ਜਿਹੜਾ ਬੰਦਾ ਏਦਾਂ ਰੇਹੜੀ ਤੇ ਖੜਾ ਵਾ ਹਨਾ ਰੋਡ ਤੇ, ਉਹਨੂੰ ਕਹਿੰਦੇ ਜੀ ਤੁਸੀਂ ਮਹਿੰਗਾ ਦੇ ਰਹੇ ਹੋ, ਸਸਤਾ ਦੇ ਦਿਓ।
ਅੱਛਾ, ਉਹਨਾਂ ਨੂੰ ਇਹ ਲੱਗਦਾ ਵੀ ਫ੍ਰੀ ਆਫ ਕੋਸਟ ਵਾਲੀ ਮਿਲ ਜਾਵੇ, ਬਸ ਲੰਗਰ ਹੀ ਲੱਗਣ।
ਹਾਂ,
ਤੇ ਠੀਕ ਹੈ, ਬਾਬੇ ਨਾਨਕ ਦੇ ਸਾਡੇ ਲੰਗਰ ਦੀ ਪ੍ਰਥਾ ਸਾਡੇ ਸ਼ੁਰੂ ਕੀਤੀ ਆ, ਪਰ ਅਸੀਂ ਇਹ ਨਹੀਂ ਨਾ ਹੈਗਾ ਵੀ ਅਸੀਂ ਸਾਰੇ ਹੁਣ ਲੰਗਰ ਹੀ ਚਲਾ ਦਈਏ,
ਬਿਲਕੁਲ ਬਿਲਕੁਲ, ਸਹੀ ਗੱਲ ਆ।
ਹੈਨਾ?
ਆਪ ਨੂੰ ਵੀ ਤੇ ਚੀਜ਼ ਵਾਰਾ ਖਾਣੀ ਚਾਹੀਦੀ ਹੈ ਨਾ, ਫੇਰ ਹੀ ਦੇਵਾਂਗੇ।
ਵਾਰਾ ਖਾਣੀ ਚਾਹੀਦੀ ਆ ਵੀ ਤੁਹਾਨੂੰ ਇੱਕ 30 ਰੁਪਈਏ ਦੇ ਵਿੱਚ ਆ ਆਲੂ ਵਾਲਾ ਪਰੌਂਠਾ, 40 ਰੁਪਏ 'ਚ ਤੁਹਾਨੂੰ ਪਨੀਰ ਪਰਾਂਠਾ ਮਿਲਦਾ ਪਿਆ।
ਬਿਲਕੁਲ। ਔਰ ਤੁਹਾਨੂੰ ਜਿਹੜਾ ਆਲੂ ਦਾ ਪਰੌਂਠਾ ਮਿਲੂਗਾ, ਤੁਸੀਂ ਕਿਤੇ ਵੀ ਟਰਾਈ ਕਰ ਲਓ, ਤੁਹਾਨੂੰ ਉਦਾਂ ਦਾ ਪਰੌਂਠਾ ਨਹੀਂ ਮਿਲਣਾ।
ਅੱਛਾ ਜੀ, ਵਾਹ ਜੀ ਵਾਹ, ਕਿਆ ਬਾਤ।
ਇਹ ਘਿਓ ਕੱਢਣ ਵਾਲਾ ਰੇਖਾ, ਹੋਰ
ਆਹ ਦੇਖ ਲਓ ਵੀ ਘਿਓ ਭੈਣ ਜੀ ਹੁਣੀ ਪੂਰਾ ਠੋਕ ਕੇ ਲਾਉਂਦੇ ਨੇ, ਇਹ ਨਹੀਂ ਹੈਗਾ ਵੀ ਮਾੜਾ ਮੋਟਾ ਵੀ ਕੰਜੂਸੀ ਆ ਜਾਂ ਕਿਸੇ ਚੀਜ਼ ਨੂੰ ਲੈ ਕੇ ਵੀ ਆ।
ਕੰਜੂਸੀ ਨਹੀਂ ਆਪਣੇ ਕੋਲੇ ਹੈਗੀ।
ਭੈਣ ਜੀ ਸਪੀਡ ਵਾਹਵਾ ਤੁਹਾਡੀ ਹੈ ਨਾ ਪਰੌਂਠੇ ਬਣਾਉਣ ਦੀ। ਮੈਂ ਨੋਟ ਕਰ ਰਿਹਾ ਭੈਣ ਜੀ, ਇੱਕ ਮਿੰਟ ਲਾਇਆ ਪਰੌਂਠਾ ਵਲ ਕੇ ਉਹ ਮਰਿਆ ਚੱਕ ਕੇ। ਆਹ ਦੇਖਿਓ ਉਹ ਤਵੇ ਤੇ ਜਾਣਾ ਕਿਵੇਂ ਇਹਨੇ, ਉਹ ਮਨਾ ਠੱਕ ਦੇ ਨਹੀਂ ਜਾਣਾ।
ਨਹੀਂ, ਉਹ ਨਹੀਂ ਪਾਣਾ ਹਲੇ, ਉਹ ਤੁਹਾਨੂੰ ਨਾਲ ਦੀ ਨਾਲ ਦਊਂਗੀ।
ਓਕੇ,
ਹਾਂ, ਮੈਂ ਰੋਟੀ ਵੀ ਗਰਮ ਗਰਮ ਹੀ ਦਿੰਨੀ ਆ ਇੱਥੇ ਸਭ ਨੂੰ।
ਕਿਆ ਬਾਤ ਹੈ ਜੀ। ਆਹ ਤਾਂ ਸਭ ਤੋਂ ਵਧੀਆ ਭੈਣ ਜੀ ਫਿਰ।
ਮੱਖਣ ਲਗਾ ਦਾਂ ਕਿ ਆ ਲਗਾ?
ਭੈਣ ਜੀ ਮੱਖਣ ਮੱਖਣ ਮੱਖਣ,
ਅੱਛਾ,
ਮੱਖਣ ਜ਼ਰੂਰੀ ਜੀ।
ਹਾਂ, ਕਿਉਂਕਿ ਹੁਣ ਫਿਰ ਜੇ ਮੱਖਣ ਦੀ ਆਪਸ਼ਨ ਹੈਗੀ ਆ ਤੇ ਕਿਉਂ ਨਾ ਫਿਰ ਆਪਾਂ ਮੱਖਣ ਲਈਏ ਬਈ। ਵਾਹ ਜੀ ਵਾਹ। ਭੈਣ ਜੀ ਰਾਜਮਾ ਛੱਡ ਕੇ ਬਾਕੀ ਸਭ ਕੁਝ ਪਾ ਦਿਓ ਤੇ ਰਾਈਸ ਵੀ ਛੱਡ ਦਿਓ।
ਠੀਕ ਹੈ ਜੀ, ਓਕੇ।
ਇਹ ਆਇਆ ਤੁਹਾਡਾ ਮੱਖਣ।
ਯੈਸ,
ਓਹ
ਹਾਏ ਹਾਏ, ਓਏ ਹੋਏ ਓਏ ਹੋਏ
ਇੱਥੇ ਦੱਸ ਦਿਓ ਮੈਨੂੰ ਕਿੰਨਾ ਲਗਾਉਣਾ ਵਾ।
ਕਿਆ ਬਾਤ ਹੈ। ਆਹ ਹੁੰਦੀ ਅਸਲ ਗੱਲ, ਆਹ ਹੁੰਦੀ ਅਸਲੀ, ਸਹੀ ਗੱਲ ਆ, ਇਹ ਅਸਲੀ ਪਿਆਰ ਆ, ਇਹ ਮੱਖਣ ਦਾ ਅਸਲੀ ਪਿਆਰ।
ਓਏ ਹੋਏ, ਪਿਆਰ ਦਾ ਹੋਇਆ ਮੱਖਣ ਹੈ ਨਾ।
ਕਰੇਲੇ ਇੱਕ ਰੱਖਦਾ, ਦੋ ਰੱਖਦਾ ਤੁਹਾਨੂੰ?
ਭੈਣ ਜੀ ਹੁਣ ਜਿੰਨੇ ਮਰਜ਼ੀ ਰੱਖ ਦਿਓ ਜੀ।
ਓਕੇ,
ਹਾਂਜੀ, ਵਾਹ ਜੀ ਵਾਹ, ਇੱਕ ਕਰੇਲਾ ਆ ਗਿਆ ਤੇ ਦੋ, ਹੁਣ ਦੋ ਬੰਦੇ ਦੋ ਕਰੇਲੇ ਤਾਂ ਚਾਹੀਦੇ ਆ ਭਾਈ।
ਦੋ ਕਰੇਲੇ ਚਾਹੀਦੇ ਆ, ਸਹੀ ਆ। ਤੁਹਾਡਾ ਹੋ ਗਿਆ।
ਬਹੁਤ ਵਧੀਆ ਜੀ।
ਪਨੀਰ ਭੁਰਜੀ।
ਆ ਗਈ ਨਾਲ ਪਨੀਰ ਭੁਰਜੀ।
ਬਸ ਠੀਕ ਆ।
ਵਾਹ ਜੀ ਵਾਹ।
ਸਮਾਨ ਵੀ ਅਸੀਂ ਕੁਛ ਵੀ ਨੰਗਾ ਨਹੀਂ ਰੱਖਣਾ ਹੈਗਾ, ਸਾਰਾ ਢੱਕ ਕੇ।
ਹਾਂਜੀ ਹਾਂ, ਨਹੀਂ ਤੁਹਾਡੀ ਸਫਾਈ ਭੈਣ ਜੀ ਦੇਖੀ ਆ, ਸਫਾਈ ਤੁਹਾਡੀ ਇੱਕ ਨੰਬਰ ਹੈ ਜੀ।
ਕਸਟਮਰ ਵੀ ਤਦੀ ਆਉਂਦੇ ਨੇ ਜੇ ਅਸੀਂ ਸਫਾਈ ਦੇਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ, ਸਫਾਈ ਤੁਹਾਡੀ ਵਾਕਈ ਇੱਕ ਨੰਬਰ ਹੈ ਜੀ, ਕਹਿਣ ਦੀ ਗੱਲ ਹੀ ਨਹੀਂ ਹੈਗੀ। ਹੋਰ ਕੀ ਹੋਣਾ, ਚਟਨੀ ਰਹਿ ਗਈ।
ਇਹ ਆਪਣੇ ਘਰ ਦੀ ਚਟਨੀ।
ਵਾਹ ਜੀ ਵਾਹ, ਚੈੱਕ ਕਰੋ ਥਾਲੀ।
ਅਚਾਰ ਰੱਖਦਾ?
ਅਚਾਰ ਵੀ ਰੱਖ ਹੀ ਦਿਓ, ਹੁਣ ਜਾਂਦੇ ਜਾਂਦੇ ਵਿਚਾਰਾ ਵੀ ਨਾਰਾਜ਼ ਹੋਵੇ,
ਅਚਾਰ ਸਹੀ ਗੱਲ ਆ, ਹੋਰ ਕੀ, ਸਾਰਾ ਕੁਝ ਟੇਸਟ ਕਰੋਗੇ
ਹੈਨਾ।
ਚਾਰ ਵੀ ਨਾਰਾਜ਼ ਨਾ ਹੋਵੇ।
ਤੁਸੀਂ, ਦੱਸੋਗੇ, ਕਸਟਮਰ ਵੀ ਤਾਂ ਤਾਂ ਹੀ ਆਣਗੇ ਨਾ ਜੇ ਤੁਹਾਨੂੰ ਚੰਗਾ ਲੱਗੂਗਾ।
ਆਬਵੀਅਸਲੀ ਭੈਣ ਜੀ, ਬਿਲਕੁਲ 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 ਬਿਲਕੁਲ। ਲਓ ਜੀ, ਆਹ ਹੋ ਗਿਆ ਆਪਣੀ ਥਾਲੀ ਰੈਡੀ, ਤੇ ਜਦ ਤੱਕ ਆਪਣੇ ਬਾਕੀ ਪਰੌਂਠੇ ਆਉਂਦੇ ਨੇ ਤਾਂ ਤਦ ਤੱਕ ਆਪਾਂ ਇਹਨੂੰ ਕਰਦੇ ਹਾਂ ਟਰਾਈ।
ਲਓ ਜੀ, ਜਦ ਤੱਕ ਤੁਸੀਂ ਛਕੋ ਮੈਂ ਹੋਰ ਲਗਾਉਂਦੀ ਹਾਂ।
Thank you so much ਭੈਣ ਜੀ।
ਪੂਰੀ ਵਧੀਆ।
ਤੇ ਫਾਈਨਲੀ ਲਓ ਜੀ, ਸਾਡੀ ਥਾਲੀ ਹੋ ਚੁੱਕੀ ਹੈ ਰੈਡੀ। ਆਹ ਆ ਗਈ ਆ ਸਾਡੀ ਜੀ ਮੂੰਗੀ ਦੀ ਦਾਲ ਵਿੱਚ ਮੱਖਣ, ਠੀਕ ਹੈ ਜੀ।
ਮੱਖਣ ਤੁਹਾਡਾ ਫੇਵਰੇਟ।
ਆਹ ਆ ਗਿਆ ਸਾਡਾ ਪਨੀਰ, ਪਨੀਰ ਦੀ ਭੁਰਜੀ, ਠੀਕ ਹੈ ਜੀ।
ਪਨੀਰ ਭੁਰਜੀ
ਆਹ ਚਟਨੀ ਆ ਗਈ, ਪਿਆਜ਼ ਆ ਗਿਆ, ਨਾਲ ਅਚਾਰ ਆ ਗਿਆ, ਤੇ ਨਾਲ ਆਹ ਆ ਗਿਆ ਸਭ ਤੋਂ ਵੱਡਾ 100 ਸ਼ੋ ਸਟਾਪਰ, ਇਹਨੂੰ ਕਹਿੰਦੇ ਕਰੇਲਾ, bharwa karela, ਜਿਹੜਾ ਮਾਰਕੀਟ 'ਚ ਮਿਲਦਾ ਨਹੀਂ ਪਰ ਅਸੀਂ ਮਿਲਣਾ ਸ਼ੁਰੂ ਕਰਾਤਾ ਭਾਈ, ਠੀਕ ਹੈ ਨਾ।
ਜਾਂ bharwa karela ਕਰਾਤਾ, ਬਿਲਕੁਲ।
ਤੇ ਇਹ ਆ ਗਿਆ ਜੀ ਸਾਡਾ ਮੱਖਣ ਉੱਪਰ ਤੇ ਨਾਲ ਦੇਸੀ ਘਿਓ ਦਾ ਸਿੰਪਲ ਪਰੌਂਠਾ। ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟ ਕਰਨ ਦੀ, ਤੇ ਕਰੀਏ ਆਪਾਂ ਟੇਸਟ ਵਾਲੇ ਪਾਸੇ।
ਬਿਲਕੁਲ ਜੀ, ਬਿਲਕੁਲ।
ਸੁਖੀ ਭਾਜੀ ਆ ਜਾਓ ਟੇਬਲ ਦੇ ਇੱਧਰ, ਠੀਕ ਹੈ ਜੀ।
ਆ ਗਿਆ ਜੀ, ਬਿਲਕੁਲ।
ਹੁਣ ਕਰੀਏ ਆਪਾਂ ਤਾਂ ਸ਼੍ਰੀ ਗਣੇਸ਼। ਸਭ ਤੋਂ ਪਹਿਲਾਂ ਨਾ ਕਰੇਲਾ ਸ਼ੁਰੂ ਕਰਦੇ ਬਾਈ,
ਲਓ ਜੀ, ਅੱਜ ਸ਼੍ਰੀ ਗਣੇਸ਼ ਕਰਨਗੇ ਭਾਜੀ
ਮੈਂ ਅੱਜ ਪਹਿਲਾਂ, ਕਿਉਂਕਿ ਮੈਨੂੰ ਭੁੱਖ ਜ਼ਿਆਦਾ ਲੱਗੀ ਹੈ।
ਮਿਸਟਰ ਗੁਰਪ੍ਰੀਤ ਸਿੰਘ ਰੰਧਾਵਾ, ਕਿਉਂਕਿ ਬਹੁਤ ਸਿੰਪਲ ਅੰਦਾਜ਼ ਦੇ ਵਿੱਚ ਇਹਨਾਂ ਨੇ ਪੂਰਾ ਜਿਵੇਂ ਘਰ ਦਾ ਮਾਹੌਲ ਹੁੰਦਾ ਨਾ, ਪੇਂਡੂ ਢਾਂਚਾ, ਉਸ ਤਰ੍ਹਾਂ ਇਹਨਾਂ ਨੇ ਕੀਤਾ ਹੋਇਆ, ਬਹੁਤ ਵਧੀਆ।
ਬਿਲਕੁਲ।
ਤੇ ਮਾਤਾ ਲੱਗੇ ਹੋਏ ਨਾਲ, ਜਿਵੇਂ ਪੁਰਾਣੇ ਆਪਣੇ ਮਾਤਾ ਸਾਡੇ ਹੈ ਨਾ ਹੁੰਦੇ ਸੀ ਬਜ਼ੁਰਗ, ਬਹੁਤ ਵਧੀਆ ਤਰੀਕੇ ਨਾਲ ਬਣਾ ਕੇ ਇਹਨਾਂ ਨੇ ਘਿਓ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ।
ਅਸਲ ਵਿੱਚ ਸਭ ਤੋਂ
ਹਾਂਜੀ, ਵਨ ਮੋਰ ਪਰੌਂਠਾ ਚਾਰ ਕੋਨੇ ਵਾਲਾ।
ਹਾਂਜੀ ਭੈਣ ਜੀ, thank you so much.
ਆਹ ਲਓ ਜੀ।
ਆ ਠੀਕ ਸੀ।
ਅਸਲ ਵਿੱਚ ਤੁਹਾਨੂੰ ਮੈਂ ਗੱਲ ਕਰੇਲਾ ਦੀ ਪਹਿਲਾਂ ਕਰ ਦਵਾਂ।
ਹਾਂ ਹਾਂ,
ਕਰੇਲਾ ਇੰਨਾ ਕੁ ਵਧੀਆ ਆ, ਇੱਥੇ ਤੁਹਾਡੀ ਆ ਕੇ ਨਾ ਬੋਲਤੀ ਬੰਦ ਆ। ਤੁਸੀਂ ਇੱਥੇ ਕਰੇਲਾ ਇੰਜੋਏ ਕਰਨ ਆਉਂਗੇ ਨਾ, ਤੁਹਾਡੀ ਬੋਲਤੀ ਵੈਸੇ ਬੰਦ ਨਹੀਂ ਉਹ। ਤੇ ਨਾਲ ਹੁਣ ਦਾਲ ਦੀ ਵੀ ਤਾਂ ਕਰੀਏ ਚੈੱਕ ਭਾਈ, ਕੋਈ ਵਾਅਦਾ ਕੀਤਾ ਸੀ ਆਪਾਂ ਸਾਰੇ ਮੈਨੂ ਦਾ।
ਹਾਂਜੀ, ਬਿਲਕੁਲ ਬਿਲਕੁਲ। ਖਾ ਕੇ ਤੇ ਮੈਂ ਵੀ ਨਹੀਂ ਆਇਆ ਕੁਛ ਘਰੋਂ।
ਬਈ ਯਾਰ ਮੱਖਣ ਦਾ ਸਵਾਦ ਨਾ ਅਲੱਗ ਹੀ ਸਬਜ਼ੀ ਨੂੰ ਬਹੁਤ ਜ਼ਿਆਦਾ ਸਵਾਦ ਇਨਹਾਂਸ ਕਰ ਦਿੰਦਾ।
ਬਿਲਕੁਲ ਬਿਲਕੁਲ।
ਬਹੁਤ ਵਧੀਆ ਯਾਰ। ਅਸੀਂ ਪਿੰਡਾਂ 'ਚ ਉੱਠੇ ਆ, ਪਿੰਡਾਂ ਦੇ ਵਿੱਚ ਹੁਣ ਘਰਾਂ 'ਚ ਮੱਖਣ ਹੀ ਸਟਾਰਟ ਕੀਤਾ ਖਾਧੇ ਆਪਾਂ ਤਾਂ, ਤੇ ਹੁਣ ਵਾਰੀ ਆ ਗਈ ਪਨੀਰ ਭੁਰਜੀ ਦੀ।
ਮੱਖਣ, ਹਾਂ ਬਿਲਕੁਲ ਬਿਲਕੁਲ।
ਹੂੰ
ਵਾਹ ਜੀ ਵਾਹ।
ਉਹ
ਇੱਕ ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ ਨਾ। ਹੁਣ ਲੱਸੀ ਵੀ ਆ ਗਈ, ਲੱਸੀ ਵੀ ਆਪਾਂ ਮੰਗਾ ਹੀ ਲਈਏ ਨਾ।
ਲੱਸੀ ਵੀ ਨਾਲ ਉਹ ਬਾਅਦ 'ਚ ਪੀਂਦੇ, ਹੁਣ ਪਹਿਲਾਂ ਤੁਸੀਂ ਬਣਾਉਣਾ ਦੁਬਾਰਾ ਤੁਹਾਡੀ ਟੇਸਟਿੰਗ ਜਦੋਂ ਕਰੋਗੇ ਨਾ ਉਦੋਂ ਬਾਅਦ ਬਾਕੀ ਆਪਾਂ ਕਰਦੇ ਹਾਂ।
ਹਾਂ ਹਾਂ ਹਾਂ, ਓਕੇ ਓਕੇ।
ਤੇ ਆਹ ਆ ਜੀ ਸਭ ਤੋਂ ਬੈਸਟ ਜਿਹੜੀ ਨਾ ਕਹੀਏ ਜੇ ਕਰੇਲਾ ਨਾ, ਇਹਦਾ ਤੁਸੀਂ ਆ ਕੇ ਟਰਾਈ ਕਰੋਗੇ ਨਾ ਤੁਹਾਨੂੰ ਸਵਾਦ ਆ ਜਾਣਾ ਵੀ ਯਾਰ ਕਰੇਲਾ ਇੱਕ ਅਲੱਗ ਹੀ ਚੀਜ਼ ਹੈ।
ਸਤਿ ਸ਼੍ਰੀ ਅਕਾਲ ਬਾਬਾ ਜੀ। ਲਓ ਜੀ, ਬਾਬਾ ਜੀ ਵੀ ਆ ਗਏ।
ਕਰੇਲਾ ਬਹੁਤ ਵਧੀਆ ਆ, ਕਿਉਂਕਿ ਪਹਿਲੀ ਗੱਲ ਤਾਂ ਮਾਰਕੀਟ 'ਚ ਭਾਜੀ ਕਰੇਲਾ ਮਿਲਦਾ ਨਹੀਂ, ਠੀਕ ਹੈ ਜੀ, ਇਹ ਮਿਲਦਾ ਤੇ ਇੰਨਾ ਵਧੀਆ ਮਿਲਦਾ ਤਾਂ ਫਿਰ ਤਾਂ ਉਸ ਤੋਂ ਬਾਅਦ ਇਸ ਤੋਂ ਉੱਪਰ ਕੁਛ ਨਹੀਂ ਹੈਗਾ।
ਮਿਲਦਾ ਨਹੀਂ। ਹਾਂ, ਮਤਲਬ ਕਿ ਹਾਈਜੀਨਿਕ ਵੀ ਹੈ ਨਾ, ਇੱਕ ਹਾਈਜੀਨਿਕ, ਹਰ ਚੀਜ਼ ਵਧੀਆ।
ਬਹੁਤ ਵਧੀਆ। ਓਹ ਹੁਣ ਜਦ ਤੱਕ ਪਰਾਂਠਾ ਤੁਹਾਡਾ ਦੂਜਾ ਆਉਂਦਾ ਇੱਕ ਆਲੂ ਵਾਲਾ, ਤਦ ਤੱਕ ਮੈਨੂੰ ਫਿੱਟ ਕਰਾਂ, ਜਦ ਤੱਕ ਸੁੱਖੀ ਭਾਈ ਹੁਣ ਟੇਸਟ ਆਪਣਾ ਦੱਸ ਦਿਓ।
ਬਿਲਕੁਲ ਜੀ। ਆ ਲਓ ਕੈਮਰਾ, ਅਪ ਟੂ ਮੀ ਹੈ।
ਦੱਸੋ ਭਾਜੀ ਟੇਸਟ ਦੱਸੋ ਕਰੇਲੇ ਦਾ ਕਿਵੇਂ ਆ।
ਆਉਣ ਦੋ ਹਲੇ, ਮੈਂ ਕਿਹਾ ਹਲੇ ਆਉਣ ਦੋ ਸਵਾਦ।
ਹਾਂਜੀ।
ਵਾਕਈ ਤੁਹਾਡੀ ਗੱਲ ਸਹੀ ਆ, ਲਾਜਵਾਬ ਆ ਕਿ ਕਰੇਲਾ ਅਵੇਲੇਬਲ ਨਹੀਂ ਹੁੰਦਾ, ਜੇ ਹੁੰਦਾ ਢੰਗ ਨਾਲ ਨਹੀਂ ਹੁੰਦਾ, ਤੇ ਢੰਗ ਨਾਲ ਬਣਾਇਆ ਬਹੁਤ ਅੱਛਾ।
ਭਾਜੀ ਪਹਿਲੀ ਗੱਲ ਮਾਰਕੀਟ 'ਚ ਹੁੰਦਾ ਹੀ ਨਹੀਂ ਕਰੇਲਾ, ਮਾਰਕੀਟ 'ਚ ਕਰੇਲਾ ਹੈ ਹੀ ਨਹੀਂ ਕਿਸੇ ਕੋਲ ਵੀ।
ਓ ਹੋ ਹੋ, ਮੱਖਣ
ਕਾਲੇ ਛੋਲੇ ਵੀ ਹੁੰਦੇ ਆਪਣੇ ਕੋਲੇ।
ਅੱਛਾ ਜੀ,
ਮੱਖਣ।
ਅੱਜ ਛੋਲੇ ਬਣਾ ਰਹੇ ਸੀ ਨਾਲ।
ਕਿਆ ਬਾਤ। ਕਿਉਂਕਿ ਜਿਹੜਾ ਅਸਲ ਦੇ ਵਿੱਚ ਜਿਹੜਾ ਕਰੇਲਾ ਨਾ ਮਾਰਕੀਟ 'ਚ ਪਹਿਲਾਂ ਕਿਸੇ ਨੂੰ ਬਣਾਉਣਾ ਹੀ ਨਹੀਂ ਆਉਂਦਾ, ਬਿਲਕੁਲ ਮਾਰਕੀਟ 'ਚ ਕੋਈ ਬਣਾਉਂਦਾ ਨਹੀਂ।
ਨਹੀਂ ਆਂਦਾ।
ਸਭ ਤੋਂ ਔਖੀ ਆਈਟਮ ਆ ਜਿਹੜੀ ਇਹ ਸਟਰੀਟ ਫੂਡ 'ਤੇ ਆ ਰਹੀ ਹੈ, ਤੇ ਸਭ ਤੋਂ ਔਖੀ, ਟਾਈਮ ਬਹੁਤ ਲੱਗਦਾ ਇਹਨੂੰ ਬਣਾਉਣ ਲਈ।
ਪਨੀਰ ਭੁਰਜੀ ਐਕਸੀਲੈਂਟ।
ਵਧੀਆ ਭਾਜੀ ਪਨੀਰ ਭੁਰਜੀ ਨਾ, ਕਿਆ ਬਾਤ।
ਤੇ ਆਹ ਦਾਲ ਜਿਹੜੀ ਆਪਾਂ ਕਹਿੰਦੇ ਵੀ ਆਪਾਂ ਸਿੰਪਲ, ਕੋਈ ਹੈਵੀ ਨਹੀਂ।
ਕਰੇਲਾ ਹੀ ਵਧੀਆ ਲੱਗਦੀ ਹੈ।
ਹਾਂ,
ਹਾਂਜੀ ਕਿਵੇਂ ਸਵਾਦ ਪੂਰਾ ਘੈਂਟ ਆ ਨਾ?
ਬਹੁਤ ਵਧੀਆ, ਦੀ ਬੈਸਟ।
ਹਾਂ, ਤੇ ਇੱਧਰ ਬਾਪੂ ਜੀ ਹੁਣੀ। ਹਾਂਜੀ ਬਾਈ ਜੀ ਕੀ ਹਾਲ ਚਾਲ ਆ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਠਾਕ ਹੋ ਜੀ? ਲਓ ਜੀ ਤੁਹਾਡਾ ਵਾਅਦਾ ਪੂਰਾ ਹੀ ਆਪਣਾ ਕਰਨ ਆ ਗਿਆ, ਤੁਹਾਡਾ ਪੂਰਾ ਮੈਨੂ ਟੈਸਟ ਚੈੱਕ ਕਰਨ ਵਾਸਤੇ।
ਅਸੀਂ ਵੀ ਤਾਂ ਹੀ ਕਿਹਾ ਸੀ, ਆ ਜਾਓ ਜਦੋਂ ਮਰਜ਼ੀ 12 ਵਜੇ ਤੋਂ ਬਾਅਦ।
ਕਿਆ ਬਾਤ ਹੈ ਜੀ, ਬਹੁਤ ਵਧੀਆ, ਸੱਚੀ ਗੱਲ ਆ ਭਾਜੀ। ਤੇ ਇੱਦਾਂ ਦੀ ਜਗ੍ਹਾ ਦੇ ਉੱਤੇ ਠੰਡੀ ਹਵਾ ਦੇ ਥੱਲੇ ਇੰਨਾ ਸੋਹਣਾ ਖਾਣਾ ਮਿਲਦਾ ਹੋਵੇ,
ਤੇ ਇੰਨਾ ਕੁਝ ਹੋਵੇ ਸਾਰਾ, ਪੂਰੀ ਥਾਲੀ ਜਿਵੇਂ ਕਿ ਵਿਆਹ ਤੇ ਆਏ ਹੋਈਏ, ਪੂਰੀ ਆਈਟਮਾਂ ਮਿਲ ਰਹੀਆਂ ਨੇ।
ਬਿਲਕੁਲ, ਤੇ ਇਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ। ਬਿਲਕੁਲ ਬਿਲਕੁਲ, ਇਹ ਲੱਗਦਾ ਰੱਬ ਦੇ ਵਿਆਹ ਤੇ ਆਏ ਆ ਆਪਾਂ।
ਤੇ ਆਓ ਜੀ ਜ਼ਰੂਰ, ਇਹ ਰੱਬ ਦਾ ਵਿਆਹ ਹੀ ਆ।
ਉਹ ਕਹਿੰਦੇ ਹੁੰਦੇ ਨਾ ਬਾਪੂ ਜੀ ਵੀ ਜੇ ਕੋਈ ਚੰਗੀ ਜਗ੍ਹਾ ਹੋਵੇ ਰੱਬ ਦੇ ਵਿਆਹ ਤੇ ਆਏ ਹੋ।
ਲਿਆਵਾਂ ਕੁਛ?
ਨਹੀਂ ਨਹੀਂ,
ਤੇ ਵਾਕਈ ਸਾਨੂੰ ਕਈ ਲੱਗੇ ਲੋਕ ਨਾ ਫੂਡ ਵਲੌਗਰਾਂ ਨੂੰ ਇਹ ਕਹਿ ਦਿੰਦੇ ਆ ਵੀ ਇਹ ਬੜੀ ਕਿਸਮਤ ਵਾਲੇ ਆ, ਬੜੇ ਚੰਗੇ ਆ। ਸੱਚੀ ਅੱਜ ਲੱਗਣਾ ਵੀ ਰੱਬ ਦੇ ਵਿਆਹ ਤੇ ਆਏ ਹੋਏ ਆ ਅਸੀਂ।
ਵੀ ਖਾਂਦੇ ਰਹਿੰਦੇ ਆ ਇਹ।
ਰਾਜਮਾਂਹ ਵੀ ਦਿਖਾ ਦੇਣੇ ਸੀ।
ਨਹੀਂ ਰਾਜਮਾ ਨਹੀਂ ਲੈਣੇ ਜੀ ਅਸੀਂ, ਅਸੀਂ ਉਹ ਚੀਜ਼ ਖਾਣੀ ਜਿਹੜੀ ਅਲੱਗ ਹੋਵੇ।
ਅੱਛਾ, ਚਲੋ।
ਕਿਆ ਬਾਤ ਹੈ। ਥਾਲੀ ਹੋ ਗਈ ਖਾਲੀ। ਸੁੱਖੀ ਭਾਜੀ, ਕਿਵੇਂ ਆ?
ਹਾਂਜੀ, ਇਹ ਖਾਲੀ ਹੋ ਗਈ ਆ ਤੇ ਦੋ ਲੱਸੀ ਦੇ ਗਲਾਸ ਪੀ ਲਏ ਆ ਤੇ ਆਹ ਚਟਨੀ ਥੋੜ੍ਹੀ ਜਿਹੀ ਰਹਿ ਗਈ ਸੀ, ਜਿਹੜੀ ਘਰ ਦੀ ਬਣੀ ਚਟਨੀ ਆ, ਇਹਦਾ ਆਪਾਂ ਟੇਸਟ ਕਰ ਲੈਂਦੇ ਹਾਂ। ਇਹ ਟੇਸਟ ਵੀ ਅਮੇਜ਼ਿੰਗ ਆ, ਬਹੁਤ ਵਧੀਆ।
ਹੂੰ
ਤੇ ਬਾਬਾ ਜੀ
ਹਾਂਜੀ।
ਕੀ ਕਹਿਣਾ ਚਾਹੋਗੇ, ਇੰਨਾ ਸਵਾਦ ਲੈ ਕੇ ਕਿੱਥੋਂ ਆਉਂਦੇ ਹੋ?
ਆਏ ਆਏ ਆਏ, ਘਰੇ ਬਣਾਈ ਦਾ ਹੈਂ,
ਮੱਕੀ ਦੀ ਰੋਟੀ ਫਿਰ ਦਾ ਸਵਾਦ ਵੀ ਐਵੇਂ ਹੁੰਦਾ ਫਿਰ,
ਇਹਦੇ ਨਾਲ ਵਧੀਆ।
ਇਹ ਤੋਂ ਵੀ ਵਧੀਆ।
ਹਾਂਜੀ।
ਇਹਦਾ ਮਤਲਬ ਦੁਬਾਰਾ ਆਉਣਾ ਪੈਣਾ ਸਾਨੂੰ।
ਦੁਬਾਰਾ ਆਉਣਾ ਪੈਣਾ, ਫਿਰ ਆਉਣਾ ਪਊ।
ਮੱਕੀ ਦੀ ਰੋਟੀ ਸਟਾਰਟ ਕਰਨੀ ਆ, ਉਦੋਂ ਆਇਓ।
ਬਿਲਕੁਲ ਬਿਲਕੁਲ ਭੈਣ ਜੀ, ਬਿਲਕੁਲ ਆਵਾਂਗੇ ਜੀ।
ਅਸੀਂ 9ਵੇਂ ਮਹੀਨੇ ਸ਼ੁਰੂ ਕਰ ਦਿੰਦੇ ਹਾਂ।
ਅੱਛਾ, ਨੌਵੇਂ ਮਹੀਨੇ, ਨੈਕਸਟ ਮੰਥ ਹੈ ਨਾ।
ਹਾਂ, ਜਿੱਦਣ ਜਿੱਦਣ ਆ ਗਿਆ
ਮਾਰਕੀਟ ਦੇ ਵਿੱਚ ਸਾਗ ਆ ਗਿਆ, ਨਾਲ ਹੀ ਭੜਕਾ ਦੇਣਾ।
ਸਰੋਂ ਸਰੋਂ ਸਾਗ ਆ ਗਿਆ, ਉਦੋਂ ਬਣਾਉਣਾ ਸੀ ਬਸ।
ਕਿਆ ਬਾਤ ਹੈ, ਬਹੁਤ ਵਧੀਆ। ਸੁਖੀ ਭਾਈ, ਰਿਕਮੈਂਡੇਸ਼ਨ ਦੁਬਾਰਾ ਆਉਣੀ ਹੈਗੀ ਆ।
ਬਿਲਕੁਲ ਜੀ, ਬਿਲਕੁਲ ਰੈਕਮੈਂਡੇਸ਼ਨ ਹੈਗੀ। ਜਿਹੜੀ ਚੀਜ਼ ਸਾਨੂੰ ਖੁਦ ਨੂੰ ਵਧੀਆ ਲੱਗਦੀ ਆ, ਅਸੀਂ ਤੁਹਾਨੂੰ ਉਹੀ ਕਹਿੰਦੇ ਆ ਕਿ ਤੁਸੀਂ ਆਓ, ਕਿਉਂਕਿ ਅਸੀਂ ਆਪਣੇ ਆਪ ਤੇ ਹੰਢਾਇਆ ਹੁੰਦਾ, ਅਸੀਂ ਖੁਦ ਖਾਧਾ ਹੁੰਦਾ, ਖੁਦ ਸਵਾਦ ਲਿਆ ਹੁੰਦਾ।
ਮੰਨ ਲਓ ਬਿਲਕੁਲ ਦੋ ਸਬਜ਼ੀਆਂ ਦੇ ਨਾਲ, ਮੰਨ ਲਓ ਜੇ ਤੁਸੀਂ ਕਰੇਲੇ ਲੈਣੇ ਆ ਜਾਂ ਪਨੀਰ ਲੈ ਲਓ, ਨਾਲ ਦੋ ਸਬਜ਼ੀਆਂ 100 ਰੁਪਈਆ ਦੇ ਨਾਲ ਦੋ ਪਰੌਂਠੇ ਤੇ ਚਾਰ ਰੋਟੀਆਂ।
ਹਾਂ ਬਿਲਕੁਲ, ਪਰੌਂਠੇ, ਹਾਂ ਤੁਸੀਂ ਇੱਥੇ ਥੋੜ੍ਹਾ ਜਿਹਾ ਐਕਸਟਰਾ ਵੀ ਲੈ ਸਕਦੇ ਹੋ,
ਹਾਂ, ਅੱਛਾ, ਰੋਟੀਆਂ ਇਦਾਂ ਵੀ ਚਾਰ ਰੋਟੀਆਂ ਤਾਂ ਵੀ ਜੇ ਪਰੌਂਠੇ ਲੈਣੇ ਆ ਫਿਰ ਦੋ ਮਿਲਣਗੇ, ਜੇ ਰੋਟੀਆਂ ਲੈਣੀਆਂ ਫਿਰ ਚਾਰ ਮਿਲਣਗੀਆਂ।
ਦੋ ਮਿਲਣਗੇ, ਰੋਟੀਆਂ ਚਾਰ, ਪਰੌਂਠੇ ਡਬਲ ਆਲਰੇਡੀ ਡਬਲ ਹੋ ਜਾਂਦੇ ਨਾ ਉਹ।
ਤੇ ਦੇਸੀ ਘਿਓ, ਹਾਂ, ਦੇਸੀ ਘਿਓ ਦੇ ਨਾਲ ਪਰੌਂਠੇ ਮਿਲਣੇ ਤੁਹਾਨੂੰ, ਨਾਲ ਮੱਖਣ ਮਿਲਣਾ ਹੀ ਮਿਲਣਾ, ਮੱਖਣ ਦੀ ਕੋਈ ਗੱਲ ਹੀ ਨਹੀਂ।
ਮੱਖਣ,
ਲਓ ਜੀ, ਹਾਂਜੀ ਭੈਣ ਜੀ। ਭੈਣ ਜੀ, ਖਾਣਾ ਬਹੁਤ ਵਧੀਆ ਸੀਗਾ ਤੇ ਕਮਾਲ ਦਾ ਸੀ।
ਹਾਂਜੀ। Thank you, thank you,
recommendation ਸਾਡੀ ਪਹਿਲੇ ਨੰਬਰ ਤੇ ਰਿਕਮੈਂਡੇਸ਼ਨ ਤੁਹਾਡੀ ਹੈ ਇੱਥੇ ਦੀ ਵੀ ਇੱਥੇ ਆਓ, ਇਹਨਾਂ ਦੇ ਕੋਲ ਖਾਣਾ ਕਮਾਲ ਦਾ ਆ।
thank you. ਹੂੰ
ਇਹ ਮਤਲਬ ਵੀਡੀਓ ਕਰਕੇ ਨਹੀਂ ਕਹਿੰਦੇ ਅਸੀਂ, ਅਸੀਂ ਜਿਹੜੀ ਵੀਡੀਓ ਬਣਾਉਂਦੇ ਆ ਮਤਲਬ ਖਾਣਾ ਸਵਾਦ ਦਾ ਹੀ ਸ਼ੂਟ ਕਰੀਦਾ ਸੀ, ਠੀਕ ਆ। ਮਤਲਬ ਲਗਭਗ ਜਿੰਨੇ ਸਟਰੀਟ ਫੂਡ ਸ਼ੂਟ ਕੀਤੇ ਆ, ਸਭ ਤੋਂ ਸਵਾਦ ਪਰੌਂਠੇ ਤੇ ਸਵਾਦ ਦਾਲ ਤੇ ਪਨੀਰ ਤੇ ਨਾਲ ਸਵਾਦ karela,
ਹੂੰ Thank you, thank you,
karela.
ਠੀਕ ਹੈ ਜੀ।
thank you so much.
ਪਿਛਲਾ ਕਰੇਲਾ ਹੀ ਬੀਬੀ ਦਾ ਸ਼ੂਟ ਕੀਤਾ ਸੀ, ਬੀਬੀ ਦਾ ਕਰੇਲਾ ਕਮਾਲ ਦਾ ਸੀ, ਠੀਕ ਹੈ ਜੀ।
ਹੂੰ
ਪਰ ਜਿਹੜੇ ਥਾਲੀ ਵਾਈਜ਼ ਨਾ ਨੰਬਰ ਤੁਸੀਂ ਲੈ ਗਏ,
ਹੂੰ Thank you so much.
ਠੀਕ ਹੈ ਜੀ। 100 ਚੋਂ 101 ਨੰਬਰ ਵੀ ਦੇ ਦਈਏ ਭਾਵੇਂ, ਉਹ ਵੀ ਥੋੜੇ ਨੇ, ਠੀਕ ਹੈ ਜੀ। ਤੇ ਹੁਣ ਇੱਧਰ ਭੈਣ ਜੀ ਹੁਣਾਂ ਨੂੰ ਮੈਂ ਥੋੜਾ ਇੰਟਰੋਡਿਊਸ ਕਰਾਓ ਜੀ, ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕਰਾਇਆ।
ਇਹ ਮੇਰੀ ਸਿਸਟਰ ਆ ਵੱਡੇ, ਚੰਡੀਗੜ੍ਹ ਤੋਂ। ਜਿਹੜੀ ਮੈਨੂੰ ਰੌਲਾ ਪਾਉਂਦੀ ਸੀ ਬੜੇ ਸਾਲਾਂ ਤੋਂ, ਇਹ ਕੰਮ ਕਰ, ਕੰਮ ਕਰ, ਤੂੰ ਕਰਦੀ ਕਿਉਂ ਨਹੀਂ?
ਅੱਛਾ ਜੀ,
ਇਹਦੀ ਕਰਕੇ ਮਤਲਬ ਸਾਰਾ ਇਹਦਾ ਹੀ ਐਫਰਟ ਆ ਕੇ ਮੈਂ ਆਹ ਕੰਮ ਸ਼ੁਰੂ ਕਰ ਲਿਆ।
ਕਿਆ ਬਾਤ ਹੈ। ਭੈਣ ਜੀ, ਇੱਕ ਮੋਹਾਲੀ ਵਿੱਚ ਨਾ ਭੈਣਾਂ ਦਾ ਢਾਬਾ ਆ, ਹੈਗਾ ਨਾ, ਜਿਹੜੀਆਂ ਭੈਣਾਂ ਨੇ ਸ਼ੁਰੂ ਕੀਤਾ ਆ, ਇੱਕ ਬਫੇ ਸਿਸਟਮ ਸ਼ੁਰੂ ਕੀਤਾ ਆ।
ਹਾਂਜੀ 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 ਹਾਂਜੀ।
ਤੇ ਕਿਵੇਂ ਲੱਗਦਾ ਵੀ ਜਦੋਂ ਤੁਸੀਂ ਇੱਥੇ ਅੱਜ ਆਪਣੀ ਭੈਣ ਦੇ ਕੋਲ ਖੜੇ ਹੋ, ਇੱਕ ਉਹ ਵੀ ਖਾਣਾ ਬਣਾ ਰਹੇ ਨੇ,
ਬਹੁਤ ਨਹੀਂ, ਬਹੁਤ ਚੰਗਾ ਲੱਗਦਾ ਸਾਨੂੰ।
ਤੇ ਇੱਥੇ ਇਹਦਾ ਨਾਂ ਵੀ ਭੈਣਾਂ ਦਾ ਢਾਬਾ ਨਹੀਂ ਹੋਣਾ ਚਾਹੀਦਾ ਸੀ?
ਹਾਂਜੀ, ਭੈਣਾਂ ਦਾ ਢਾਬਾ, ਕਿਉਂਕਿ ਇਹ ਇਕੱਲੀ ਕਰ ਰਹੀ ਹੈ।
ਭੈਣਾਂ। ਹਾਂ,
ਮੰਮੀ ਪਾਪਾ ਇਕੱਲੀ ਕਰਨਾ ਸੀ ਦੋਨਾਂ ਨੇ ਸੀ, ਪਰ
ਕਰਨਾ ਭੈਣਾਂ ਦਾ ਹੀ ਸੀ।
ਅੱਛਾ
ਮੇਰੇ ਹਸਬੰਡ ਨਹੀਂ ਮੰਨਦੇ ਹੈਗੇ ਉੱਥੇ ਉਹ ਕਰਨ ਵਾਸਤੇ, ਇਸ ਕਰਕੇ ਫਿਰ ਇਹਨੇ ਇੱਥੇ ਸ਼ੁਰੂ ਕੀਤਾ।
ਅੱਛਾ
ਇਹ ਮੈਨੂੰ ਉੱਥੇ ਕਹਿ ਰਹੀ ਸੀ ਮੋਹਾਲੀ ਕਰ ਲਾ।
ਅੱਛਾ ਜੀ,
ਤੇ ਫਿਰ ਉਹ ਕੋਈ ਸੀ ਸਾਡੇ ਕੋਲੇ ਜਿਨ੍ਹਾਂ ਨੇ ਸਾਨੂੰ ਸੁਜੈਸਟ ਕੀਤਾ ਕਿ ਤੁਸੀਂ ਆਪਣੇ ਸ਼ਹਿਰ 'ਚ ਕਰੋ ਲੁਧਿਆਣੇ, ਵੀ ਤੁਸੀਂ ਉੱਥੋਂ ਵੇਚ ਉੱਥੇ ਸਾਰਾ ਕੁਝ ਕਰਕੇ ਆਉਂਗੇ, ਫਿਰ ਰੈਂਟ ਦੇਖੋਗੇ, ਤੇ ਤੁਸੀਂ ਆਪਣੇ ਸ਼ਹਿਰ 'ਚ ਰਹਿ ਕੇ ਕਿਉਂ ਨਹੀਂ ਕਰਦੇ?
ਅੱਛਾ ਜੀ,
ਤੇ ਅਸੀਂ ਕਿਹਾ ਚਲੋ ਕੋਈ ਨਹੀਂ, ਇੱਥੇ ਕਰ ਲੈਂਦੇ।
ਕਿਆ ਬਾਤ। ਮਤਲਬ ਤੁਸੀਂ ਫਿਰ ਇੱਥੇ ਉਹ ਚੀਜ਼ ਨੂੰ ਕਰ ਲਿਆ।
ਜੀ।
ਵਾਹ ਜੀ ਵਾਹ, ਬਹੁਤ ਵਧੀਆ ਲੱਗਾ ਭੈਣ ਜੀ ਵੀ ਇੱਕ ਭੈਣ ਨੇ ਆਪਣੀ ਭੈਣ ਨੂੰ ਚੰਗੀ ਸਲਾਹ ਦਿੱਤੀ ਤੇ ਉਹਨਾਂ ਨੇ ਉਹ ਅਪਣਾਈ ਆ ਤੇ ਅੱਜ ਉਹ ਖਾਣਾ ਲਗਭਗ ਅੱਧਾ ਲੁਧਿਆਣਾ ਖਾ ਕੇ ਜਾਂਦਾ ਹੀ ਆ ਜੀ, ਹੈਨਾ?
ਹਾਂਜੀ ਬਿਲਕੁਲ। ਲੁਧਿਆਣਾ, ਰਾਜਪੁਰਾ, ਅੰਬਾਲਾ, ਆਪਣੇ ਗਵਾਲੀਅਰ, ਮਤਲਬ ਸਾਰੀ ਜਗ੍ਹਾ ਤੋਂ ਲੋਕ ਸਾਡੇ ਕੋਲ ਟੇਸਟ ਕਰਕੇ ਗਏ ਹੋਏ।
ਕਿਆ ਬਾਤ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ।
ਰਾਜਪੁਰੇ ਤੋਂ ਆਉਂਦੇ ਆ, ਉਹ ਕਹਿੰਦੇ ਅਸੀਂ ਰਸਤੇ 'ਚ ਕਿਤੇ ਨਹੀਂ ਰੁਕਦੇ, ਰੁਕਣਾ ਇੱਥੇ ਹੀ ਰੁਕਣਾ।
ਅੱਛਾ ਜੀ,
ਬਰਨਾਲੇ ਵੱਲੋਂ ਆਉਂਦੇ ਆ, ਉਹ ਕਹਿਣਗੇ ਅਸੀਂ ਇੱਧਰ ਰੁਕਦੇ। ਨਵੇਂ ਸ਼ਹਿਰ ਤੋਂ, ਹੁਸ਼ਿਆਰਪੁਰ ਤੋਂ, ਸਾਰੇ ਜਗ੍ਹਾ ਤੋਂ ਲੋਕ ਆਉਂਦੇ ਨੇ ਔਰ ਸਭ ਤਾਰੀਫ ਕਰਕੇ ਦਿੰਦੇ।
ਸਾਰਿਆਂ ਦੇ। ਬਾਪੂ ਜੀ ਤੁਸੀਂ ਇੱਧਰ ਆਓ ਮਾੜਾ ਜਿਹਾ, ਤੁਹਾਡੇ ਲਾਂਭਾ ਦਈਏ ਤੁਹਾਨੂੰ ਇੱਕ।
<laughs>
ਅੱਛਾ, ਪਹਿਲਾਂ ਮੈਨੂੰ ਦੱਸੋ ਵੀ ਤੁਸੀਂ ਕਿੱਧਰ ਚਲ ਗਏ? ਲੱਸੀ ਲੈਣ ਗਏ ਸੀ ਤੁਸੀਂ? ਉਹ ਵਿਚਾਰੀਆਂ ਉਹ ਆਪਣੀਆਂ ਦੋ ਕੁੜੀਆਂ ਸੀ ਪੰਜਾਬ ਪੁਲਿਸ ਵਾਲੀਆਂ,
ਹਾਂਜੀ ਹਾਂਜੀ।
ਪੰਜਾਬ ਪੁਲਿਸ ਦੀਆਂ।
ਉਹ ਬਿਨਾਂ ਲੱਸੀ ਤੋਂ ਗਈਆਂ ਨੇ।
ਅੱਛਾ, ਫਿਰ ਲੱਸੀ ਉਹਦੇ ਪਈ ਆ। ਓਏ ਹੋਏ, ਲੱਸੀ ਦਾ ਅੱਡ ਅੱਡ ਕਰਤਾ ਸੀ ਪਹਿਲਾਂ ਹੀ, ਉਹ ਵੀ ਲੇਟ ਆਇਆ ਹੁਣ।
ਅੱਛਾ ਜੀ, ਅੱਛਾ,
ਬਿਲਕੁਲ, ਵਿਚਾਰੀਆਂ ਅੱਜ ਨਿਰਾਸ਼ ਹੋ ਕੇ ਲੌਟੀਆਂ।
ਨਾਰਾਜ਼ ਹੋ ਕੇ ਗਈਆਂ ਵਿਚਾਰੀਆਂ ਜੀ ਉਹ।
ਨਹੀਂ, ਉਹਨਾਂ ਨੂੰ ਕਿਹਾ ਫੇਰ ਆ ਜਿਓ।
ਅੱਛਾ, ਤੇ ਭੈਣ ਜੀ ਹੋਰ ਤੁਸੀਂ ਮੈਨੂੰ ਦੱਸੋ ਵੀ ਹੁਣ ਕੰਮ ਤੋਂ ਸੰਤੁਸ਼ਟ ਹੋ? ਜਿਹੜੀਆਂ ਲੇਡੀਜ਼ ਨੂੰ ਨਿੱਕੀ ਜਿਹੀ ਮੁਸ਼ਕਲ ਨੂੰ ਬਹੁਤ ਵੱਡਾ ਬਣਾ ਲੈਂਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਵੀ ਕੰਮ ਤੇ ਆਪਣਾ ਕਰਨਾ ਚਾਹੀਦਾ। ਤੁਸੀਂ ਘਰੋਂ ਬਾਹਰ ਨਿਕਲੋਗੇ ਤਾਂ ਹੀ ਕੁਝ ਬਣੋਗੇ, ਲੋਕਾਂ ਨੂੰ ਵੀ ਤੁਹਾਡੇ ਹੱਥ ਹੁਨਰ ਦਾ ਤਾਂ ਹੀ ਪਤਾ ਲੱਗੂਗਾ, ਹਨਾ।
ਹੂੰ ਹੂੰ
ਘਰੇ ਬੈਠੇ ਤਾਂ ਕਿਸੇ ਨੇ ਨਹੀਂ ਆਉਣਾ ਤੁਹਾਡੇ ਕੋਲੇ, ਤੇ ਕਿਸੇ ਤੋਂ 10 ਰੁਪਏ ਵੀ ਮੰਗ ਲਓ, ਤੁਹਾਨੂੰ ਕਿਸੇ ਨੇ ਨਹੀਂ ਦੇਣੇ।
ਹੂੰ ਬਿਲਕੁਲ।
ਠੀਕ ਹੈ।
ਅੱਛਾ ਭੈਣ ਜੀ, ਤੁਸੀਂ ਸਲਾਹ ਦਿਓ, ਕਿਉਂਕਿ ਤੁਸੀਂ ਸਲਾਹ ਦਿੱਤੀ ਤੇ ਉਹਨੇ ਮੰਨੀ ਆ ਬੀਬੀ ਨੇ। ਸ਼ਾਇਦ ਤੁਹਾਡੀ ਸਲਾਹ ਹੀ ਹੋਰ ਲੇਡੀਜ਼ ਮੰਨ ਜਾਣ, ਹੋਰ ਕੁੜੀਆਂ ਮੰਨ ਜਾਣ ਜਿਹੜੀਆਂ ਕੁਝ ਕਰਨਾ ਚਾਹੁੰਦੀਆਂ ਨੇ।
<laughs>
ਘਰ ਬੈਠਿਆਂ ਤੇ ਕੁਝ ਨਹੀਂ ਬਣਦਾ ਹੈਗਾ।
ਜੀ
ਸਾਨੂੰ ਐਫਰਟ ਕਰਨੇ ਪੈਣਗੇ ਇੱਥੇ ਤੱਕ ਆਉਣ ਵਾਸਤੇ, ਪਹੁੰਚਣ ਵਾਸਤੇ, ਕਿਉਂਕਿ ਅਸੀਂ ਇੰਨਾ ਪੈਸਾ ਖਰਚ ਜਿਹੜੇ ਨਹੀਂ ਕਰ ਸਕਦੇ, ਉਹਨਾਂ ਵਾਸਤੇ ਸਾਨੂੰ ਵਧੀਆ ਕੰਮ ਹੈ ਜਿਹੜਾ ਘਰ ਬੈਠੇ ਕੰਮ ਕਰ ਸਕਦੇ।
ਜੀ, ਕਿਆ ਬਾਤ ਹੈ। ਨਹੀਂ ਕਰ ਸਭ ਤੋਂ ਵਧੀਆ, ਬਿਲਕੁਲ ਛੋਟੇ ਜਿਹੇ ਪੈਸੇ ਤੋਂ ਬਿਲਕੁਲ ਘੱਟੋ ਘੱਟ
ਹਾਂਜੀ ਹਾਂਜੀ, ਥੋੜਾ ਤੁਸੀਂ 5-10 ਹਜ਼ਾਰ ਰੁਪਏ ਵੀ ਲਾ ਕੇ ਬੈਠਦੇ ਹੋ ਨਾ, ਤਾਂ ਵੀ ਤੁਸੀਂ।
ਖਰਚ ਤਾਂ ਵੀ ਗਰੋ ਕਰ ਸਕਦੇ ਹੋ।
ਹਾਂਜੀ।
ਬਿਲਕੁਲ।
ਵਾਹ ਜੀ ਵਾਹ, ਬਹੁਤ ਵਧੀਆ ਲੱਗਾ ਭੈਣ ਜੀ, thank you so much ਜੀ। ਖਾਣਾ ਬਹੁਤ ਵਧੀਆ ਸੀ ਬਾਪੂ ਜੀ।
Thank you,
ਤੇ ਵਾਕਈ ਅੱਜ ਉਧਰ ਚਾਹ ਜਿਹੜੀ ਪੀਤੀ ਸੀ, ਅੱਜ ਸਾਨੂੰ ਅੱਜ ਪਤਾ ਲੱਗਾ ਵਾਕਈ ਅਸੀਂ ਸਹੀ ਜਗ੍ਹਾ ਤੇ ਪੀਤੀ ਸੀਗੀ।
<laughs> thank you, thank you.
ਤੇ ਖਾਣਾ ਤਾਂ ਭੈਣ ਜੀ ਬਹੁਤ ਕਮਾਲ ਦਾ, ਜ਼ਬਰਦਸਤ। ਤੇ ਭੈਣ ਜੀ ਕਰੇਲੇ ਦਾ ਹੁਣ ਥੋੜਾ ਦੱਸ ਦਿਓ ਵੀ ਕਰੇਲੇ ਕੰਟੀਨਿਊ ਮਿਲਿਆ ਕਰਨਗੇ ਤੇ ਕਿਵੇਂ ਆ?
ਨਹੀਂ, ਕਦੀ ਕਦੀ ਸਾਰੀਆਂ ਸਬਜ਼ੀਆਂ ਕਦੀ ਕਦੀ ਮਿਲਦੀਆਂ, ਕੰਟੀਨਿਊ ਰੋਜ਼ ਕੋਈ ਚੀਜ਼ ਨਹੀਂ ਮਿਲਦੀ।
ਅੱਛਾ, ਮਤਲਬ ਵੀ ਇਹਦਾ ਕੋਈ ਖਾਸ ਦਿਨ ਹੋਇਆ ਕਰੇਗਾ ਵੀ ਅੱਜ ਕਰੇਲੇ ਮਿਲਣੇ ਨੇ?
ਨਹੀਂ,
ਵਾਲੇ ਦਿਨ ਆਫ ਹੁੰਦਾ ਆ, ਮੰਡੇ ਵਾਲੇ ਦਿਨ ਤੁਹਾਨੂੰ ਕਰੇਲੇ ਮਿਲ ਸਕਦੇ ਆ ਭੈਣ ਜੀ ਹੁਣ।
ਸਤੰਬਰ ਤੋਂ ਅਸੀਂ ਸੰਡੇ ਵੀ ਔਨ ਕਰ ਰਹੇ ਹਾਂ।
ਅੱਛਾ, ਸਤੰਬਰ ਤੋਂ ਜਦੋਂ ਸਾਗ ਮੱਕੀ ਦੀ ਰੋਟੀ ਤਾਂ ਸੰਡੇ ਵੀ ਆਨ ਹੋ ਜਾਣਾ। ਭੈਣ ਜੀ ਵਾਹਵਾ ਨੋਟ ਛਾਪਣੇ ਫਿਰ ਆਪਾਂ ਨਾ।
ਹਾਂ, ਠੰਡੇ ਆ।
<laughs>
ਨਹੀਂ, ਵਾਕਈ ਵੀ ਭੈਣ ਜੀ ਜੋ ਤੁਸੀਂ ਇੱਕ ਸਟਰਗਲ ਲਾਈਫ ਚੋਂ ਨਿਕਲੇ ਹੋ ਨਾ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਤੇ ਸਾਡੇ ਪੰਜਾਬੀ ਭੈਣ ਭਰਾ ਇੰਨੇ ਤਰੱਕੀ ਕਰਨ ਵੀ ਸਾਨੂੰ ਵੀ ਖੁਸ਼ੀ ਹੋਵੇ ਵੀ ਜਦੋਂ ਤੁਹਾਡਾ ਅਸੀਂ ਇੱਕ ਵੱਡਾ ਉੱਚਾ ਨਾਮ ਦੇਖੀਏ ਤਾਂ ਅਸੀਂ ਵੀ ਕਹੀਏ ਵੀ ਅਸੀਂ ਵੀ ਇਹਨਾਂ ਦੀ ਕਾਮਯਾਬੀ ਦੇ ਵਿੱਚ ਕਿਤੇ ਨਾ ਕਿਤੇ ਛੋਟਾ ਜਿਹਾ ਅਸੀਂ ਵੀ ਇੱਕ ਪਾਰਟ ਅਦਾ ਕੀਤਾ ਆ।
Thank you. <laughs> ਬਿਲਕੁਲ। ਬਿਲਕੁਲ। ਤੁਹਾਡੇ ਵਰਗੇ ਸਾਰੇ ਬਲੌਗਰ ਜਿਹੜੇ ਮੇਰੇ ਕੋਲੇ ਆਉਂਦੇ ਨੇ, ਉਹੀ ਮੈਨੂੰ ਇੱਥੇ ਤੱਕ ਲੈ ਆਏ ਨੇ, ਹਨਾ।
ਜੀ ਜੀ, ਚਲੋ thank you so much ਭੈਣ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਜੀ।
<laughs> ਹਾਂਜੀ, thank you.
ਤੇ ਅੱਜ ਦਾ ਖਾਣਾ ਵਾਕਈ ਬਹੁਤ ਕਮਾਲ ਦਾ ਵੀ। ਹੁਣ ਤੁਸੀਂ ਕਰਨਾ ਕੀ ਆ, ਵੀਡੀਓ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸੋਹਣਾ ਕਮੈਂਟ ਕਰੋ ਵੀ ਭੈਣ ਜੀ ਹੁਣਾਂ ਦੇ ਕੋਲੋਂ ਜਿਨ੍ਹਾਂ ਨੇ ਮੈਨਿਊ ਅੱਜ ਤੱਕ ਖਾਣਾ ਖਾਧਾ ਉਹ ਕਿਹੜੇ ਕਿਹੜੇ ਮੈਨਿਊ ਸੀਗਾ ਤੇ ਕਰੇਲੇ ਜਿਹੜੇ ਜਿਹੜੇ ਟਰਾਈ ਕਰਕੇ ਜਾਣਗੇ ਉਹ ਜ਼ਰੂਰ ਕਮੈਂਟ ਕਰਿਓ। ਤੇ ਭੈਣ ਜੀ ਹੁਣ ਜਾਂਦੇ ਜਾਂਦੇ ਐਡਰੈਸ ਦੱਸ ਦਿਓ ਜੀ ਇੱਕ ਵਾਰੀ।
ਹਾਂ, 200 ਫੁੱਟੀ ਰੋਡ ਫੁੱਲਾਂਵਾਲ ਤੋਂ ਜਿਹੜੀ ਆਉਂਦੀ ਆ,
200 ਫੁੱਟੀ ਸੜਕ।
ਹਾਂਜੀ,
ਤੇ ਫਲਾਵਰ ਚੌਂਕ ਦੇ ਬਿਲਕੁਲ ਨਾਲ ਹੀ।
ਫਲਾਵਰ ਚੌਂਕ ਦੇ ਬਿਲਕੁਲ ਨਾਲ ਹੀ ਆ। ਇਧਰਲੇ ਪਾਸੇ ਇੱਕ ਮਾਰਕੀਟ ਬਣੀ ਹੋਈ ਆ, ਠੀਕ ਹੈ ਜੀ।
ਹਾਂਜੀ,
ਤੇ ਮਾਰਕੀਟ ਦੇ ਬਿਲਕੁਲ ਬਾਹਰ ਭੈਣ ਜੀ ਹੁਣਾਂ ਦਾ ਸਟਾਲ ਲੱਗਾ ਹੁੰਦਾ ਆ। ਸਟਾਲ ਦਾ ਭੈਣ ਜੀ ਨਾਮ ਦੱਸ ਦਿਓ ਇੱਕ ਵਾਰੀ ਦੁਬਾਰਾ।
ਚੁੱਲ੍ਹਾ ਚੌਂਕਾ ਬਾਈ ਜਸਪ੍ਰੀਤ ਕੌਰ।
ਚੁੱਲ੍ਹਾ ਚੌਂਕਾ ਬਾਏ ਜਸਪ੍ਰੀਤ ਕੌਰ। ਤੇ ਸੋ ਹੁਣ ਤੁਸੀਂ ਜੇ ਚੁੱਲ੍ਹੇ ਚੌਂਕੇ ਤੇ ਆਉਣਾ ਆ ਤੇ ਚੰਗਾ ਜਿਹਾ ਖਾਣਾ ਖਾਣ ਵਾਸਤੇ ਆਓ ਤੇ ਵਧੀਆ ਭੈਣਾਂ ਨੂੰ ਨਾਲੇ ਸਪੋਰਟ ਕਰੋ ਤੇ ਅੱਗੇ ਵਧਣ। ਇਸ ਕਰਕੇ ਹੁਣ ਸਾਨੂੰ ਦਿਓ ਆਗਿਆ ਜੀ, ਮਿਲਦੇ ਆ next vlog. Thank you so much.
Thank you.